ਖਬਰ ਚੌਵੀ ਬਾਈ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਸਾਰੇ ਹੀ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਸੋ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਆ ਉਹ ਲਵਾਂਗੇ ਕਿ ਮੰਡੀ ਤੋਂ ਲੋਕ ਸਭਾ ਮੈਂਬਰ ਕੰਗਣਾ ਰਣਾਵਤ ਦੇ ਉੱਤੇ ਜਿਹੜਾ ਅਟੈਕ ਹੋਇਆ ਏਅਰਪੋਰਟ ਦੇ ਉੱਤੇ, ਉਸ ਤੋਂ ਬਾਅਦ ਦੇ ਵਿੱਚ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਉਸ ਲੇਡੀ ਦੇ ਹੱਕ ਦੇ ਵਿੱਚ ਆ ਗਈਆਂ ਜਿਸ ਨੇ ਜਿਹੜਾ ਆ ਥੱਪੜ ਮਾਰਿਆ।
ਬਿਲਕੁਲ ਜੀ, ਕੱਲ ਆਪਾਂ ਕਿਸਾਨ ਇੱਕ ਲੀਡਰ ਨੂੰ ਵੀ ਲਿਆ ਸੀਗਾ ਤੇ ਉਹਨਾਂ ਨੇ ਵੀ ਦੱਸਿਆ ਸੀ ਕਿ ਕਿਸ ਕਿਸ ਤਰ੍ਹਾਂ ਦੇ ਹਾਲਾਤ ਬਣੇ ਤੇ ਕਿਉਂ ਇਦਾਂ ਹੋਇਆ।
ਜੀ, ਹੂੰ
ਅੱਜ ਜਿਹੜਾ ਵੱਡਾ ਬਿਆਨ ਆਇਆ, ਉਹ ਬਿਆਨ ਜਿਹੜਾ ਆ ਉਹ ਹੈਗਾ ਆ ਜਿਹੜੇ ਵੱਡੇ ਕਿਸਾਨ ਲੀਡਰ ਨੇ ਟਿਕੈਤ ਸਾਹਿਬ, ਉਹਨਾਂ ਦਾ।
ਹੂੰ
ਉਹਨਾਂ ਨੇ ਕਿਹਾ ਆ ਕਿ ਜਿਸ ਤਰੀਕੇ ਨਾਲ ਤੇਰਾਂ ਮਹੀਨੇ Punjab ਦੇ ਕਿਸਾਨਾਂ ਨੂੰ ਉੱਥੇ ਬੈਠਿਆਂ ਨੂੰ ਅੱਤਵਾਦੀ ਕਿਹਾ ਗਿਆ, ਖਾਲਿਸਤਾਨੀ ਕਿਹਾ ਗਿਆ, ਔਰਤਾਂ ਦੇ ਉੱਤੇ ਇਹੋ ਜਿਹੇ ਬਿਆਨ ਦਿੱਤੇ ਗਏ, ਤੇ ਜੇਕਰ ਸਾਡੇ ਚੋਂ ਕਿਸੇ ਦੀ ਵੀ ਮਾਂ ਭੈਣ ਉੱਥੇ ਬੈਠੀ ਹੋਵੇ ਤੇ ਉਹਦਾ ਨਾਰਾਜ਼ ਹੋਣਾ ਕੁਦਰਤੀ ਆ।
ਜੀ, ਹੂੰ ਬਿਲਕੁਲ, ਹੂੰ
ਤੇ ਉਹ ਜਿਹੜਾ ਲੜਕੀ ਨੇ ਕੀਤਾ, ਕਹਿੰਦਾ ਵੀ ਠੀਕ ਆ, ਤੁਸੀਂ ਉੱਤੇ ਜੋ ਧਾਰਾਵਾਂ ਲੱਗਦੀਆਂ ਲਾਓ, ਪਰ ਆਹ ਤਰੀਕਾ ਗਲਤ ਹੈ ਕਿ ਉਹਨੂੰ ਸਸਪੈਂਡ ਕਰਤਾ ਬਿਨਾਂ ਇਨਕੁਆਇਰੀ ਕੀਤਿਆਂ, ਉਹਨੂੰ ਟਰਮੀਨੇਟ ਕਰ ਦਾਂਗੇ, ਇਹ ਕਰ ਦਾਂਗੇ।
ਹੂੰ ਹੂੰ
ਤੁਸੀਂ ਜੋ ਵੀ ਆ ਹਾਲਾਤ ਨੂੰ ਵੇਖੋ ਵੀ ਹਾਲਾਤ ਪੈਦਾ ਕਿਉਂ ਹੋਏ।
ਬਿਲਕੁਲ,
ਤੁਸੀਂ ਇਕੱਲੀ ਇਹ ਨਾ ਵੇਖੋ ਕਿ ਉਹਨੇ ਇਦਾਂ ਕੀਤਾ, ਤੇ ਜਿਹੜੇ ਲੀਡਰ ਆ ਉਹਨਾਂ ਨੂੰ ਵੀ ਆਪਣੀ ਜ਼ਬਾਨ ਤੇ ਕੰਟਰੋਲ ਰੱਖਣ ਦੀ ਲੋੜ ਆ।
ਹੂੰ ਹੂੰ
ਜਦੋਂ ਉਹ ਇਸ ਤਰ੍ਹਾਂ ਦੇ ਬਿਆਨ ਦੇਣਗੇ, ਇੱਕ ਪਾਸੇ ਜੈ ਜਵਾਨ ਜੈ ਕਿਸਾਨ ਕਹਿੰਦੇ ਆ, ਤੇ ਇਹ ਵਰਦੀ ਚ ਕੁੜੀ ਸੀ ਤੇ ਜੈ ਜਵਾਨ ਵਾਲੀ ਗੱਲ ਆ, ਤੇ ਇਹਨੂੰ ਜਿਹੜਾ ਤੁਸੀਂ ਜਿਸ ਤਰੀਕੇ ਨਾਲ ਡੀਲ ਕਰ ਰਹੇ ਹੋ ਜਾਂ ਜਿੱਦਾਂ ਦਾ ਪ੍ਰਚਾਰ ਕਰ ਰਹੇ ਹੋ ਗਲਤ ਹੈ।
ਜੀ, ਹੂੰ ਜੀ, ਹੂੰ
ਅਸੀਂ ਉਹਦੇ ਹੱਕ ਉਹਦੇ ਨਾਲ ਖੜੇ ਆ, ਸਾਰੀਆਂ ਜਥੇਬੰਦੀਆਂ, ਉਹਦਾ ਪਰਿਵਾਰ ਉਹਦੇ ਨਾਲ ਖੜਾ, ਉਹਦੀ ਕੋਈ ਏਡੀ ਵੱਡੀ ਗਲਤੀ ਨਹੀਂ ਆ।
ਹੂੰ
ਗਲਤੀ ਜੇ ਹੈਗੀ ਹੈ ਤੇ ਕੰਗਣਾ ਦੀ ਹੈ, ਜਿਹਨੇ ਇਸ ਤਰ੍ਹਾਂ ਦੀ ਭਾਸ਼ਾ ਦਾ ਉਪਯੋਗ ਬਾਰ-ਬਾਰ ਕੀਤਾ ਤੇ ਪ੍ਰਵੋਕ ਕੀਤਾ, ਤੇ ਲੋਕਾਂ ਦੇ ਮਨਾਂ 'ਚ ਗੁੱਸਾ ਆਇਆ ਉਹਦੇ ਪ੍ਰਤੀ ਅਜੇ ਵੀ ਹੈ, ਪਰ ਉਹਨੂੰ ਚਾਹੀਦਾ ਆ ਕਿ ਉਹ ਆਪਣੀ ਜ਼ਬਾਨ ਤੇ ਕੰਟਰੋਲ ਕਰੇ, ਬਸ਼ਰਤੇ ਕਿ ਤੁਸੀਂ ਉਹਨਾਂ ਨੂੰ ਕਰਨ ਦੇ।
ਹੂੰ ਹੂੰ ਜੀ,
ਜਿਹੜੇ ਉਹਦੇ ਸੀਨੀਅਰ ਨੇ ਉਹਨਾਂ ਨੂੰ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਉੱਤੇ ਐਕਸ਼ਨ ਜਿਹੜਾ ਬਣਦਾ ਉਹ ਲੈਣਾ ਚਾਹੀਦਾ।
ਹੂੰ ਜੀ,
ਕੋਈ ਇੱਦਾਂ ਦਾ ਕ੍ਰਾਈਮ ਨਹੀਂ ਕੀਤਾ ਕਿ ਉਹਨੇ ਕਿਸੇ ਗੋਲੀ ਚਲਾਤੀ ਹੈ ਜਾਂ ਹਥਿਆਰ ਕੱਢ ਕੇ ਚਲਾਤਾ, ਸਿਰਫ ਮੂੰਹ ਜ਼ਬਾਨੀ ਤਕਰਾਰ ਹੋਈ ਆ।
ਹਾਂ ਹਾਂ ਜੀ ਜੀ ਜੀ, ਹੂੰ
ਤੇ ਇਹ ਵੀ ਕੋਈ ਪ੍ਰੂਫ ਨਹੀਂ ਆ ਕਿਤੇ ਵੀਡੀਓ ਵੀਡੀਓ ਹੈਗੀ ਕਿ ਉਹਦੇ ਥੱਪੜ ਵੱਜਿਆ ਆ।
ਬਿਲਕੁਲ, ਹਾਂ ਬਿਲਕੁਲ।
ਹੋ ਸਕਦਾ ਤਕਰਾਰ ਹੀ ਹੋਈ ਹੋਵੇ ਤੇ ਉਹਨੇ ਬਹਾਨਾ ਬਣਾਤਾ ਹੋਵੇ ਜਿੱਦਾਂ ਦੇ ਝੂਠ।
ਉਹ ਜਿਹੜੀ ਵੀਡੀਓ ਵੀ ਆਈ ਉਹਦੇ ਵਿੱਚ ਇਹ ਵੀ ਕਿ ਹਲਕਾ ਜਿਹਾ ਪੁਸ਼ ਕੀਤਾ ਉਹਨੂੰ, ਹਾਂ, ਉਹਨੂੰ ਥੱਪੜ ਦਾ ਜਿਹੜਾ ਕਿਹਾ ਗਿਆ, ਤੇ ਨਾ ਹੀ ਕਿਸੇ ਪੋਲੀਟੀਕਲ ਦਬਾਅ ਦੇ ਹੇਠਾਂ ਇਸ ਤਰ੍ਹਾਂ ਦੀ ਜਿਹੜੀ ਫੈਸਲਾ ਜਾਂ ਇਨਕੁਆਇਰੀ ਜਿਹੜੀ ਉਹ ਉਸ ਤਰੀਕੇ ਨਾਲ ਨਹੀਂ ਹੋਣੀ ਚਾਹੀਦੀ।
ਹਾਂਜੀ ਬਿਲਕੁਲ।
ਜੀ ਬਿਲਕੁਲ। ਅਗਲੀ ਗੱਲ ਕਰਦੇ ਹਾਂ, ਭਾਰਤ ਤੋਂ ਪਾਕਿਸਤਾਨ ਜਾਂਦੇ ਰਾਵੀ ਦਰਿਆ ਦੀ ਹੋਂਦ ਜਿਹੜੀ ਆ ਉਹ ਕਹਿੰਦੇ ਖਤਰੇ ਦੇ ਵਿੱਚ ਆ।
ਇਹਦੇ ਬਾਰੇ ਕਈ ਤਰ੍ਹਾਂ ਦੇ ਸਰਵੇ ਜਾਂ ਗੱਲਾਂ ਚੱਲ ਰਹੀਆਂ ਨੇ। ਇੱਕ ਤੇ ਕਿਹਾ ਜਾ ਰਿਹਾ ਕਿ ਜਿਹੜਾ ਰਣਜੀਤ ਸਾਗਰ ਡੈਮ ਬਣਨ ਤੋਂ ਬਾਅਦ ਰਾਵੀ 'ਚ ਪਾਣੀ ਬਹੁਤ ਘਟ ਗਿਆ ਸੀਗਾ ਤੇ ਪਾਕਿਸਤਾਨ ਵਾਲੇ ਪਾਸੇ ਪਾਣੀ ਜਿਹੜਾ ਜਾਂਦਾ ਸੀਗਾ, ਓਵਰਫਲੋ ਜਿਹੜਾ ਵਾਧੂ ਪਾਣੀ ਹੁੰਦਾ ਸੀ।
ਹੂੰ ਜੀ। ਹੂੰ
ਸਾਨੂੰ ਪਤਾ ਹੈ ਕਿ ਰਾਵੀ ਦਰਿਆ ਕਿੰਨੇ ਵੱਡੇ ਫਲੱਡ ਆਉਂਦੇ ਸੀ ਤੇ ਕਾਰਨ ਬਣਦਾ ਸੀਗਾ, ਖਾਸ ਕਰਕੇ ਉਹਨਾਂ ਇਲਾਕਿਆਂ 'ਚ ਦੋਨੇ ਪਾਸੇ ਧੁੱਸੀ ਬੰਨ।
ਬਿਲਕੁਲ। ਹੂੰ ਹੂੰ
ਕੋਈ ਸਮਾਂ ਹੁੰਦਾ ਸੀ ਇੰਨਾ ਪਾਣੀ ਹੁੰਦਾ ਸੀ ਕਿ ਪਾਕਿਸਤਾਨ ਵਾਲੇ ਧੁੱਸੀ ਬੰਨ ਉੱਚਾ ਕਰਦੇ ਸੀ, ਉਧਰੋਂ ਭਾਰਤ ਵਾਲਿਆਂ ਦੇ ਪਾਸੇ ਪਾਣੀ ਟੁੱਟ ਜਾਂਦਾ ਸੀ, ਇੱਧਰੋਂ ਕਰਦੇ ਸੀ ਤੇ ਉੱਧਰ ਜਾਂਦਾ ਸੀਗਾ, ਬੜੀ ਤਬਾਹੀ ਹੁੰਦੀ ਸੀ।
ਹੂੰ ਜੀ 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 ਜੀ। ਹੂੰ ਹੂੰ
ਤੇ ਜਿੱਥੇ ਇੱਕ ਪਾਸੇ ਭਾਰਤ ਨੇ ਤੇ ਡੈਮ ਬਣਾ ਕੇ ਰਣਜੀਤ ਸਾਗਰ ਉੱਤੇ ਕੰਟਰੋਲ ਕੀਤਾ, ਪਾਣੀ ਦਾ ਫਲੋ ਘੱਟ ਹੋਇਆ, ਹੁਣ ਸਿਰਫ ਉਹੀ ਪਾਣੀ ਜਿਹੜਾ ਨਹੀਂ ਲੋੜੀਂਦਾ ਹੁੰਦਾ ਉਹਨੂੰ ਹੀ ਅੱਗੇ ਭੇਜਿਆ ਜਾਂਦਾ ਆ।
ਹੂੰ ਜੀ।
ਪਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਪਾਕਿਸਤਾਨ ਵਾਲੇ ਵੀ ਸਾਡੇ ਵਰਗੇ ਹੀ ਆ, ਪਾਣੀਆਂ ਦੀ ਸੰਭਾਲ ਦਾ ਉਹਨਾਂ ਨੂੰ ਵੀ ਕੋਈ ਬਹੁਤਾ ਫਿਕਰ ਨਹੀਂ ਆ। ਕਹਿਣ ਨੂੰ ਕਹਿੰਦੇ ਆ ਕਿ ਸਾਨੂੰ ਪਾਣੀ ਘੱਟ ਮਿਲਿਆ, ਵੱਧ ਮਿਲਿਆ, ਜਿੱਦਾਂ ਹਰਿਆਣੇ ਵਾਲੇ ਲੜੀ ਜਾਂਦੇ ਆ, ਪਰ ਪਾਣੀ ਦੀ ਸੰਭਾਲ ਜਿਹੜੀ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ।
ਹੂੰ ਹੂੰ
Punjab ਦੇ ਕਿਸਾਨਾਂ ਨੂੰ ਇਹੋ ਕਿਹਾ ਜਾਂਦਾ ਵੀ ਪਾਣੀ ਇੰਨੀ ਕੀਮਤੀ ਸ਼ੈ ਆ ਕਿ ਤੁਸੀਂ ਇਹਦੀ ਇਹ ਥੋੜ੍ਹੀ ਆ ਵੀ ਤੁਹਾਡੇ ਟਿਊਬਵੈੱਲ ਲੱਗੇ ਤੇ ਚੌਵੀ ਘੰਟੇ ਚੱਲੀ ਜਾਣ ਤੇ ਪਾਣੀ ਨਿਕਲੀ ਜਾਵੇ।
ਬਿਲਕੁਲ। ਹੂੰ
ਤੁਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਦਾ ਜਿਹੜਾ ਵਾ ਉਹ ਭਵਿੱਖ ਖਰਾਬ ਕਰ ਰਹੇ ਹੋ ਇਸ ਤਰੀਕੇ ਨਾਲ।
ਹੂੰ
ਤੇ ਇਦਾਂ ਹੀ ਪਾਣੀਆਂ ਪ੍ਰਤੀ ਸਾਡੇ ਮੁਲਕਾਂ ਦੇ ਵਿੱਚ ਜਿਹੜੀ ਹੈ ਨਾ ਇਹ ਓਨੀ ਚੇਤਨਤਾ ਨਹੀਂ ਆ, ਭਾਵੇਂ ਭਾਰਤ ਹੋਵੇ ਤੇ ਭਾਵੇਂ ਪਾਕਿਸਤਾਨ ਹੋਵੇ।
ਬਿਲਕੁਲ। ਹੂੰ
ਪਾਕਿਸਤਾਨ ਵਾਲੇ ਵੀ ਵੇਸਲੇ ਆ, ਪਾਣੀ ਦਾ ਉਹਨਾਂ ਨੇ ਜਿਹੜੇ ਸਾਧਨ ਆ ਉਹਨਾਂ ਦੀ ਠੀਕ ਦੇਖਭਾਲ ਨਹੀਂ ਕੀਤੀ, ਜਿਹਦਾ ਕਰਕੇ ਇਹ ਪਾਣੀ ਜਿਹੜਾ ਆ ਇਹ ਇੰਝ ਲੱਗ ਰਿਹਾ ਕਿ ਜਿਵੇਂ ਰਾਵੀ ਦਰਿਆ ਆ, ਅੱਗੇ ਚੱਲ ਕੇ ਉਹ ਨਾਲੇ ਦੀ ਸ਼ਕਲ ਅਖਤਿਆਰ ਕਰ ਜਾਏਗਾ ਤੇ ਪਾਣੀ ਜਿਹੜਾ ਸਿਰਫ ਉਹਨਾਂ ਦਿਨਾਂ 'ਚ ਹੀ ਉਹ 'ਚ ਵਗੇਗਾ ਜਦੋਂ ਮੌਨਸੂਨ ਜਾਂ ਬਰਸਾਤਾਂ ਦੇ ਦਿਨ ਆ।
ਜੀ। ਹੂੰ ਬਿਲਕੁਲ। ਹੂੰ ਜੀ।
ਸੋ ਇਹ ਇੱਕ ਫਿਕਰਮੰਦੀ ਵੀ ਆ ਕਿਤੇ ਨਾ ਕਿਤੇ ਕਿ ਪਾਣੀਆਂ ਦੇ ਉੱਤੇ ਜਿਹੜਾ ਸਾਡਾ ਸਾਡੇ ਇਲਾਕੇ ਦੇ ਲੋਕਾਂ ਦਾ ਕੋਈ ਬਹੁਤਾ ਜ਼ਿਆਦਾ ਰੁਝਾਨ ਨਹੀਂ ਆ ਕਿ ਉਹਨੂੰ ਬਚਾ ਕੇ ਰੱਖਿਆ ਜਾਵੇ।
ਹੂੰ
ਪਾਣੀ ਬਹੁਤ ਕੀਮਤੀ ਸ਼ੈ ਆ।
ਜੀ।
ਕਹਿਣ ਵਾਲੇ ਤੇ ਵੀ ਕਹਿੰਦੇ ਆ ਕਿ ਅਗਲੀ ਵਰਲਡ ਵਾਰ ਜੇ ਕਦੀ ਹੋਈ ਤਾਂ ਪਾਣੀ ਕਰਕੇ ਹੋਏਗੀ।
ਪਾਣੀ ਨੂੰ ਲੈ ਕੇ ਹੀ ਹੋਏਗੀ ਜੀ।
ਜੀ।
ਬਿਲਕੁਲ। ਅਗਲੀ ਗੱਲ ਕਰਦੇ ਹਾਂ, ਅਗਲੀ ਖਬਰ ਵੀ ਪਾਕਿਸਤਾਨ ਦੇ ਨਾਲ ਹੀ ਸੰਬੰਧਿਤ ਆ। ਪੰਜਾਬੀ ਬੋਲਣ ਦੀ ਇਜਾਜ਼ਤ ਜਿਹੜੀ ਆ Punjab ਵਿਧਾਨ ਸਭਾ ਦੇ ਵਿੱਚ ਕਹਿੰਦੇ ਮਿਲ ਗਈ ਆ ਪਾਕਿਸਤਾਨ ਵਾਲੇ ਪਾਸੇ।
ਬਿਲਕੁਲ ਰਿੰਦਰ, ਮੈਂ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਆਪਣੇ ਦਰਸ਼ਕਾਂ ਨੂੰ, ਪਹਿਲਾਂ ਮੈਂ ਉਹ ਕਹਿਣੀ ਚਾਹੁੰਦਾ ਸੀ ਪ੍ਰੋਗਰਾਮ ਦੇ ਸ਼ੁਰੂ 'ਚ।
ਹੂੰ ਜੀ ਜੀ।
ਕਈ ਵਾਰ ਗੱਲ ਕਰਦੇ ਹਾਂ, ਕਈ ਵਾਰ ਗਲਤੀ ਹੋ ਜਾਂਦੀ ਹੈ, ਕਈ ਵਾਰ ਤੁਹਾਡੀ ਜ਼ੁਬਾਨ ਫਿਸਲ ਜਾਂਦੀ ਹੈ ਤੇ ਕਈ ਵਾਰ ਇਨਫੋਰਮੇਸ਼ਨ ਵੀ ਸਾਡੇ ਕੋਲ ਗਲਤ ਹੁੰਦੀ ਆ।
ਹੂੰ
ਸਾਡੇ ਦਰਸ਼ਕ ਜਿਹੜੇ ਆ ਉਹ ਬੜੇ ਸੂਝਵਾਨ ਆ ਤੇ ਸਾਨੂੰ ਕਈ ਵਾਰ ਫੋਨ ਕਰਕੇ ਪ੍ਰੋਗਰਾਮ ਵੇਖਣ ਤੋਂ ਬਾਅਦ ਸਾਡੀ ਗਲਤੀ 'ਚ ਸੁਧਾਰ ਵੀ ਕਹਿੰਦੇ ਆ।
ਜੀ।
ਅਸੀਂ ਪਿਛਲੇ ਦੋ ਕੁ ਪ੍ਰੋਗਰਾਮਾਂ 'ਚ ਮੇਰੇ ਖਿਆਲ ਇਹ ਗਲਤੀ ਕੀਤੀ ਹੈ, ਸਾਡੇ ਖਬਰ ਚੌਵੀ ਬਾਈ ਸੱਤ ਵਿੱਚ ਵੀ ਤੇ ਇੱਕ ਹੋਰ ਪ੍ਰੋਗਰਾਮ ਵਿੱਚ ਵੀ, ਜਿਹੜੇ ਅਸੀਂ ਮੈਂ ਇਹ ਸ਼ਬਦ ਵਰਤਿਆ ਕਿ ਜਿਹੜੇ ਕਵਿਤਾ ਜਿਹੜੇ ਅਰੈਸਟ ਕੀਤੀ ਹੋਈ ਆ ਸਾਊਥ ਇੰਡੀਆ ਤੋਂ, ਉਹ ਚੰਦਰ ਬਾਬੂ ਨਾਇਡੂ ਦੀ ਬੇਟੀ ਆ।
ਜੀ ਜੀ ਜੀ। ਜੀ।
ਦਰਅਸਲ ਉਹ ਚੰਦਰ ਬਾਬੂ ਨਾਇਡੂ ਦੀ ਬੇਟੀ ਨਹੀਂ ਆ, ਉਹ ਦੂਜੇ ਚੰਦਰ ਚੰਦਰ ਜਿਹੜੇ ਹੈਗੇ ਆ ਚੰਦਰ ਸ਼ੇਖਰ ਰਾਓ, ਉਹਨਾਂ ਦੀ ਬੇਟੀ ਆ ਤੇ ਉਸੇ ਸਟੇਟ ਤੋਂ ਹੀ ਆ।
ਹੂੰ ਜੀ, ਹੂੰ
ਸਾਡੇ ਕੋਲ ਗਲਤੀ ਲੱਗੀ ਆ ਤੇ ਉਹਦੀ ਅਸੀਂ ਆਪਣੇ ਦਰਸ਼ਕਾਂ ਕੋਲ ਅਸੀਂ ਮਾਫੀ ਚਾਹੁੰਦੇ ਆ। ਕਈ ਵਾਰ ਇਨਫੋਰਮੇਸ਼ਨ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ ਤੇ ਉਹ ਗਲਤ ਦਿੱਤੀ ਜਾਂਦੀ ਆ, ਤੇ ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਸਾਡੇ ਨੋਟਿਸ 'ਚ ਇਹ ਗੱਲ ਲਿਆਂਦੀ ਕਿ ਤੇ ਤੁਹਾਡੇ ਕੋਲੋਂ ਇੱਕ ਗਲਤੀ ਹੋਈ ਆ।
ਹੂੰ ਬਿਲਕੁਲ। ਹੂੰ ਜੀ।
ਸੋ ਅਸੀਂ ਆਪਣੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਅਸੀਂ ਇਸ ਗੱਲ ਦੀ ਗਲਤੀ ਦੀ ਤੁਹਾਡੇ ਕੋਲੋਂ ਮਾਫੀ ਵੀ ਮੰਗਦੇ ਹਾਂ।
ਹੂੰ ਹੂੰ
ਹੁਣ ਆਈ ਗੱਲ ਖਬਰ ਪਾਕਿਸਤਾਨ ਦੀ।
ਜੀ ਜੀ।
ਇਹ ਵੀ ਬੜੀ ਹੈਰਾਨੀ ਵਾਲੀ ਗੱਲ ਆ ਕਿ ਪਾਕਿਸਤਾਨ ਦੇ ਵਿੱਚ ਸਤੱਤਰ ਪਰਸੈਂਟ ਲੋਕ ਪੰਜਾਬੀ ਨੇ, ਪੰਜਾਬੀ ਸਪੀਕਿੰਗ ਨੇ।
ਜੀ ਜੀ ਹੂੰ ਜੀ ਹੂੰ ਹੂੰ
ਦੁਨੀਆ ਦੇ ਸਭ ਤੋਂ ਵੱਧ ਲੋਕ ਪੰਜਾਬੀ ਜਿਹੜੇ ਬੋਲਦੇ ਆ ਉਹ ਪਾਕਿਸਤਾਨ 'ਚ ਆ।
ਜੀ ਜੀ
ਤੇ ਪਰ ਜਿਹੜੀ ਬੋਲੀ ਆ ਪੰਜਾਬੀ, ਉਹਨੂੰ ਉਹਦਾ ਜਿਹੜਾ ਉੱਥੇ ਮਾਣ ਤਾਣ ਆ ਉਹ ਨਹੀਂ ਮਿਲਿਆ।
ਨਹੀਂ ਮਿਲਿਆ।
ਤੇ ਹੁਣ ਕਿਹਾ ਜਾ ਰਿਹਾ ਕਿ ਪਾਕਿਸਤਾਨ ਦੇ ਵਿੱਚ ਪੰਜਾਬੀ ਬੋਲੀ ਜਿਹੜੀ ਆ, ਵੇਖੋ ਕਿੱਡੀ ਹੈਰਾਨੀ ਵਾਲੀ ਗੱਲ, ਇਹ ਵੀ ਨਹੀਂ ਕਿ ਫੈਡਰਲ 'ਚ ਆ, Punjab ਦੀ ਜਿਹੜੀ ਸਟੇਟ ਆ ਉਹਦੇ ਵਿੱਚ ਉਹਨਾਂ ਨੂੰ ਅਧਿਕਾਰ ਮਿਲਿਆ ਕਿ ਤੁਸੀਂ ਪੰਜਾਬੀ 'ਚ ਬੋਲ ਸਕਦੇ ਹੋ।
ਹੂੰ ਹਾਂਜੀ ਹੂੰ
ਪਰ ਗੱਲ ਇਕੱਲੀ ਪੰਜਾਬੀ ਦੀ ਨਹੀਂ, ਅੰਗਰੇਜ਼ੀ ਤੇ ਉਰਦੂ ਤੇ ਅੱਗੇ ਹੀ ਉੱਥੇ ਹੈਗਾ।
ਹੂੰ ਹਾਂਜੀ
ਨਾਲ ਉਹਦੇ ਇੱਕ ਸੋਧ ਕੀਤੀ ਗਈ ਆ, ਸਪੀਕਰ ਮਲਕ ਮੁਹੰਮਦ ਖਾਨ ਜਿਹੜੇ ਅਹਿਮਦ ਖਾਨ, ਉਹਨਾਂ ਨੇ ਕਿਹਾ ਕਿ ਕਮੇਟੀ ਅਸੀਂ ਬਣਾਈ ਸੀ, ਉਹਨਾਂ ਦੀ ਇੰਚਾਰਜ ਸੀਗੇ ਉਹਦੇ, ਉਹ ਉਹਦੇ 'ਚ ਇੱਕ ਸੋਧ ਕੀਤੀ ਆ ਕਿ ਅੰਗਰੇਜ਼ੀ ਤੇ ਉਰਦੂ ਤੋਂ ਇਲਾਵਾ ਚਾਰ ਭਾਸ਼ਾਵਾਂ ਹੋਰ, ਜਿਹਦੇ 'ਚ ਇੱਕ ਪੰਜਾਬੀ ਵੀ ਆ, ਸਰਾਇਕੀ ਆ ਜਿੱਦਾਂ ਸਾਡੇ ਡੋਗਰੀ ਆ, ਉਪਭਾਖਾ ਪੰਜਾਬੀ ਦੀ ਆ, ਤੇ ਪੋਠੋਹਾਰੀ ਤੇ ਮੇਵਾਤੀ, ਇਹਨਾਂ ਨੂੰ ਸਦਨ 'ਚ ਬੋਲਣ ਦਾ ਅਧਿਕਾਰ ਦਿੱਤਾ ਗਿਆ।
ਹੂੰ ਜੀ ਹੂੰ ਹੂੰ ਹਾਂਜੀ ਹੂੰ ਹੂੰ ਜੀ ਜੀ
ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਦੁਨੀਆ ਦਾ ਸਭ ਤੋਂ ਵੱਧ ਪੰਜਾਬੀ ਸਪੀਕਿੰਗ ਲੋਕ ਉੱਥੇ ਹੋਣ ਤੇ ਆਪਣੀ ਸਟੇਟ ਵਿੱਚ ਹੀ ਉਹਨਾਂ ਨੂੰ ਇਹ ਅਧਿਕਾਰ ਨਾ ਹੋਵੇ ਕਿ ਉਹ ਆਪਣੀ ਅਸੈਂਬਲੀ 'ਚ ਬੋਲ ਸਕਣ।
ਹੂੰ ਬਿਲਕੁਲ ਹੂੰ
ਵੈਸੇ ਤੇ ਜਿੰਨੀ ਆਬਾਦੀ ਪਾਕਿਸਤਾਨ 'ਚ ਪੰਜਾਬੀ ਬੋਲਣ ਵਾਲਿਆਂ ਦੀ ਆ, ਪਾਕਿਸਤਾਨ ਦੀ ਕੇਂਦਰੀ ਭਾਸ਼ਾ ਜਿਹੜੀ ਆ, ਜਿਹੜੀ ਅਸਲੀ ਭਾਸ਼ਾ ਉਹਨਾਂ ਦੀ, ਉਹ ਪੰਜਾਬੀ ਹੋਣੀ ਚਾਹੀਦੀ ਆ।
ਹੂੰ
ਉਰਦੂ ਨੂੰ ਖਾਮਖਾ ਜਿੱਦਾਂ ਮੁਸਲਮਾਨ ਆਪਣੇ ਨਾਲ ਜੋੜਦੇ ਆ ਤੇ ਸਿੱਖਾਂ ਦਾ ਨਾਲ ਜੋੜੀ ਜਾਂਦੀ ਆ ਗੁਰਮੁਖੀ ਜਾਂ ਪੰਜਾਬੀ।
ਜੀ ਹਾਂਜੀ ਹਾਂਜੀ
ਜਿਹੜੀ ਪੰਜਾਬੀ ਆ ਬੋਲੀ ਕਿਸੇ ਇੱਕ ਧਰਮ ਦੀ ਨਹੀਂ ਹੁੰਦੀ, ਬੋਲੀ ਖਿੱਤੇ ਦੀ ਹੁੰਦੀ, ਬੋਲੀ ਲੋਕਾਂ ਦੀ ਹੁੰਦੀ ਆ।
ਹੂੰ
ਤੇ ਇਹ ਗੱਲ ਚਲੋ ਖੁਸ਼ੀ ਵਾਲੀ ਆ ਕਿ ਉਹਨਾਂ ਨੇ ਦੇਰ ਆਏ ਦਰੁਸਤ ਆਏ ਸੁਧਾਰ ਕੀਤਾ, ਪਰ ਪੰਜਾਬੀ ਬੋਲੀ ਨੂੰ ਮਾਣ ਸਨਮਾਨ ਜਿਹੜਾ ਉਹ ਉਹਨਾਂ ਨਹੀਂ ਮਿਲਿਆ।
ਹੂੰ ਜੀ ਜੀ
ਭਾਵੇਂ ਉਹਨਾਂ ਨੂੰ ਲੱਗਦਾ ਕਿ ਸਾਡੇ ਵਾਲੇ ਪਾਸੇ ਮਿਲਿਆ, ਮੈਂ ਨਾਲ ਲੱਗਦੇ ਹੱਥ ਉਹ ਵੀ ਖਬਰ ਕਰ ਲੈਣਾ, ਸਾਡੇ Punjab ਵਾਲੇ ਪਾਸੇ ਵੀ ਪੰਜਾਬੀ ਬੋਲਣਾ ਅਜੇ ਕਈ ਲੋਕ ਜਿਹੜੇ ਆ ਉਹਨੂੰ ਸਮਝਦੇ ਆ ਕਿ ਇਹ ਸਾਡੇ ਸਟੈਂਡਰਡ ਤੋਂ ਥੱਲੇ ਆ।
ਜੀ ਜੀ
ਆਪਾਂ ਅੱਜ ਕੱਲ੍ਹ ਦਫ਼ਤਰਾਂ 'ਚ ਜਾਂਦੇ ਆ, ਇੱਕ ਤਾਂ ਪੰਜਾਬੀ ਉੱਦਾਂ ਵੀ ਬੱਚੇ ਬਾਹਰ ਜਾਣ ਕਰਕੇ ਬਹੁਤ ਸਾਰੇ ਲੋਕ ਬੈਂਕਾਂ ਦੇ ਵਿੱਚ ਜਾਂ ਹੋਰ ਅਦਾਰਿਆਂ 'ਚ ਤੁਹਾਨੂੰ ਬਿਹਾਰ ਯੂਪੀ ਤੋਂ ਮਿਲਦੇ ਆ।
ਹੂੰ
ਕੋਈ ਗੱਲ ਨਹੀਂ, ਆਪਾਂ ਵੀ ਬਾਹਰ ਜਾ ਕੇ ਜੌਬਾਂ ਕਰਦੇ ਆ, ਆਉਣਾ ਚਾਹੀਦੇ ਆ, ਪਰ ਪੰਜਾਬੀ ਭਾਸ਼ਾ ਦਾ ਜਿਹੜੀ ਸਟੇਟ ਆ ਉੱਥੇ ਉਹਦਾ ਰੁਤਬਾ ਰਹਿਣਾ ਚਾਹੀਦਾ।
ਹੂੰ ਜੀ ਹੂੰ ਹੂੰ
ਇੱਕ ਆਪਣੇ ਪੱਤਰਕਾਰ ਵੀਰ ਨੇ, ਮਿੱਤਰ ਨੇ ਆਪਣੇ ਸਾਰਿਆਂ ਦੇ, ਉਹਨਾਂ ਨੇ ਜਿਹੜੇ ਆ ਦੀਪਕ ਸ਼ਰਮਾ ਚਰਨਾਥਲ ਉਹਨਾਂ ਦਾ ਨਾਂ, ਉਹਨਾਂ ਕਿਸਾਨ ਮੂਵਮੈਂਟ ਵੇਲੇ ਵੀ ਬੜਾ ਐਕਟਿਵਲੀ ਕੰਮ ਕੀਤਾ ਸੀ ਔਰ ਉਹ ਪੰਜਾਬੀ ਵਾਸਤੇ ਗਾਹੇ ਬਗਾਹੇ ਕਾਫੀ ਕੰਮ ਕਰਦੇ ਆ।
ਹੂੰ ਜੀ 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 ਬਿਲਕੁਲ। ਹਾਂਜੀ
ਉਹਨਾਂ ਤੇਰਾਂ ਦੇ ਤੇਰਾਂ ਨਹੀਂ ਚੌਦਾਂ ਦੇ ਚੌਦਾਂ ਜਿਹੜੇ ਪਾਰਲੀਮੈਂਟ ਦੇ ਨਵੇਂ ਮੈਂਬਰ ਬਣ ਕੇ ਜਾ ਰਹੇ ਆ, ਉਹਨਾਂ ਨੂੰ ਚਿੱਠੀਆਂ ਪਾਈਆਂ ਨੇ ਡਾਕ ਰਾਹੀਂ ਕਿ ਤੁਸੀਂ ਆਪਣੀ ਜਿਹੜੀ ਇਹ ਮਾਖੀਓ ਮਿੱਠੀ ਬੋਲੀ ਆ ਇਹਦੇ ਵਿੱਚ ਸਹੁੰ ਚੁੱਕਣੀ ਆ ਉੱਥੇ ਜਾ ਕੇ, ਤੇ ਜਿੰਨੇ ਤੁਸੀਂ ਮਸਲੇ ਵੀ ਉਠਾਉਣੇ ਆ ਉਹ ਪੰਜਾਬੀ ਬੋਲੀ 'ਚ ਚੁੱਕੋਗੇ ਤੇ ਤੁਹਾਡਾ ਵੀ ਮਾਣ ਵਧੂਗਾ, ਸਾਡਾ ਪੰਜਾਬੀਆਂ ਦਾ ਵੀ ਮਾਣ ਵਧੂਗਾ, ਸਾਡੀ ਬੋਲੀ ਦਾ ਵੀ ਮਾਣ ਵਧੂਗਾ।
ਹੂੰ ਹੂੰ ਹੂੰ
ਬੋਲੀ ਸਾਡੀ ਕਿਸੇ ਤੋਂ ਘੱਟ ਨਹੀਂ ਆ, ਬਹੁਤ ਵਧੀਆ ਤੇ ਪਿਆਰੀ ਬੋਲੀ ਆ।
ਹੂੰ
ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀ ਪਾਇਆ ਤੇ ਉਹਨਾਂ ਨੂੰ ਚਿੱਠੀ ਵੀ ਲਿਖੀ ਆ ਤੇ ਉਹਨਾਂ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਘੱਟੋ ਘੱਟ ਆਪਣੀ ਮਾਂ ਬੋਲੀ ਦਾ ਸਤਿਕਾਰ ਕਰਦੇ ਹੋਏ ਜਿਹੜੀ ਹੁਣ ਤੁਸੀਂ ਸਹੁੰ ਚੁੱਕਣੀ ਆ ਉਹ ਪੰਜਾਬੀ ਮਾਂ ਬੋਲੀ 'ਚ ਚੁੱਕਣੀ ਆ।
ਜੀ ਹੂੰ ਹੂੰ ਜੀ ਬਿਲਕੁਲ।
ਬਿਲਕੁਲ। ਅਗਲੀ ਗੱਲ ਕਰੀਏ, ਚੋਣਾਂ ਤੋਂ ਪਹਿਲਾਂ ਪ੍ਰਸ਼ਾਂਤ ਕਿਸ਼ੋਰ ਹੋਰਾਂ ਨੇ ਜਿਹੜੀ ਇੱਕ ਭਵਿੱਖਬਾਣੀ ਕਹਿੰਦੇ ਕੀਤੀ ਤੇ ਕਹਿੰਦੇ ਹਰ ਵਾਰੀ ਉਹਨਾਂ ਦੀ ਉਹ ਗੱਲ ਜਿਹੜੀ ਆ ਉਹ ਸਹੀ ਹੁੰਦੀ ਆ, ਪਰ ਇਸ ਵਾਰ ਉਹ ਕਹਿੰਦੇ ਕੁਝ ਜਗ੍ਹਾ ਦੇ ਉੱਤੇ ਠੀਕ ਹੋਏ, ਕੁਝ ਜਗ੍ਹਾ ਤੇ ਨਹੀਂ।
ਇਸ ਵਾਰ ਹਰਿੰਦਰ ਉਹਨਾਂ ਨੇ ਅਸਲ 'ਚ ਕੋਈ ਸਰਵੇ ਕੀਤਾ ਨਹੀਂ ਸੀ, ਉਹਨਾਂ ਨੂੰ ਲਿਆਂਦਾ ਗਿਆ ਸੀਗਾ, ਕਿਉਂਕਿ ਉਹ ਜਿਹੜੀ ਇਲੈਕਸ਼ਨ ਮੈਨੇਜਮੈਂਟ ਆ ਉਹਦੇ ਐਕਸਪਰਟ ਮੰਨੇ ਜਾਂਦੇ ਆ, ਤੇ ਉਹਨਾਂ ਨੇ ਕਾਫੀ ਸਾਰੀਆਂ ਪਾਰਟੀਆਂ, ਲੋਕੀ ਤੇ ਕਹਿੰਦੇ ਜਿਤਾਇਆ ਉਹਨਾਂ ਨੂੰ, ਜਿਤਾਇਆ ਨਹੀਂ, ਉਹਨਾਂ ਨੇ ਉਹ ਪਾਰਟੀਆਂ ਵਾਸਤੇ ਕੰਮ ਕੀਤਾ ਸੀਗਾ।
ਹੂੰ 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 ਜੀ ਜੀ ਜੀ
ਤੇ ਜਦੋਂ ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰਦੇ ਹੋ, ਕੋਈ ਡੇਟਾ ਇਕੱਠਾ ਕਰਦੇ ਹੋ ਜਾਂ ਤੁਸੀਂ ਕੋਈ ਪ੍ਰੋਗਰਾਮ ਬਣਾਉਂਦੇ ਹੋ, ਤੇ ਫਿਰ ਤੁਹਾਨੂੰ ਕਾਫੀ ਚੀਜ਼ ਦੀ ਸਮਝ ਹੁੰਦੀ ਆ ਵੀ ਲੋਕ ਕੀ ਚਾਹ ਰਹੇ ਆ।
ਹੂੰ ਹੂੰ
ਤੇ ਇਸ ਵਾਰ ਉਹ ਕੰਮ ਕਰ ਨਹੀਂ ਸੀ ਰਹੇ, ਪਰ ਕਿਉਂਕਿ ਉਹਨਾਂ ਦਾ ਉੱਤੇ ਇਤਬਾਰ ਬਣਿਆ ਹੋਇਆ ਲੋਕਾਂ ਦਾ ਕਿ ਉਹ ਜੋ ਕਹਿੰਦੇ ਆ ਉਹ ਸੱਚ ਹੁੰਦਾ ਆ।
ਬਿਲਕੁਲ। ਹੂੰ ਹੂੰ
ਜਦੋਂ ਲੱਗਿਆ ਆਪਣੀ ਭਾਰਤੀ ਜਨਤਾ ਪਾਰਟੀ ਨੂੰ ਪਹਿਲੇ ਦੌਰ ਦੌਰ ਦੀ ਇਲੈਕਸ਼ਨ ਤੋਂ ਬਾਅਦ, ਦੂਜੇ ਦੌਰ ਦੀ ਇਲੈਕਸ਼ਨ ਤੋਂ ਬਾਅਦ, ਉਹਨਾਂ ਕੋਲ ਤਾਂ ਰਿਪੋਰਟਾਂ ਸੀਗੀਆਂ ਕਿ ਸਾਡਾ ਹਾਲ ਖਰਾਬ ਹੋ ਰਿਹਾ, ਤੇ ਉਹਨਾਂ ਨੇ ਲੋਕਾਂ 'ਚ ਭਰੋਸਾ ਪੈਦਾ ਕਰਨ ਲਈ ਮੈਨੂੰ ਲੱਗਦਾ ਹੈ ਕਿ ਪ੍ਰਸ਼ਾਂਤ ਕਿਸ਼ੋਰ ਨੂੰ ਸਾਹਮਣੇ ਕੀਤਾ ਸੀਗਾ ਜਾਣਬੁੱਝ ਕੇ, ਤੇ ਉਹਨਾਂ ਨੇ ਬਾਰ-ਬਾਰ ਕਿਹਾ ਕਿ ਨਹੀਂ ਜੀ, ਪਹਿਲਾਂ ਨਾਲੋਂ ਚੰਗੇ ਰਿਜ਼ਲਟ ਆਉਣਗੇ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਤਿੰਨ ਸੌ ਤਿੰਨ ਤੋਂ ਵੱਧ ਸੀਟਾਂ ਲਊਗੀ, ਤੇ ਉਹਦਾ ਉਹਨਾਂ ਕਿਹਾ ਸੀ ਸਰਕਾਰ ਉਹਨਾਂ ਦੀ ਬਣੂ, ਸਰਕਾਰ ਤੇ ਉਹਨਾਂ ਦੀ ਬਣ ਗਈ, ਪਰ ਜਿਹੜੀਆਂ ਤਿੰਨ ਸੌ ਤਿੰਨ ਤੋਂ ਵੱਧ ਸੀਟਾਂ ਲੈਣ ਦੀ ਉਹ ਬਾਰ-ਬਾਰ ਗੱਲ ਕਰ ਰਹੇ ਸੀ, ਉਹ ਦੋ ਸੌ ਚਾਲੀ ਤੱਕ ਸਿਮਟ ਗਏ ਆ।
ਹੂੰ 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 ਜੀ। ਹੂੰ ਹੂੰ ਜੀ।
ਤੇ ਇਹਦਾ ਮਤਲਬ ਇਹ ਆ ਕਿ ਕੋਈ ਵੀ ਵਿਅਕਤੀ ਜਿਹੜਾ ਆ ਭਵਿੱਖਬਾਣੀ ਕਰਦਾ ਹੈ, ਉਹ ਜਾਦੂਗਰ ਨਹੀਂ ਹੁੰਦਾ ਜਾਂ ਕੋਈ ਉਹ ਇਸ ਤਰ੍ਹਾਂ ਦਾ ਪੰਡਤ ਨਹੀਂ ਹੁੰਦਾ ਕਿ ਹੱਥ ਵੇਖ ਕੇ ਜਿਹੜਾ ਦੱਸ ਦਿੰਦਾ ਆ।
ਹੂੰ
ਇਹ ਸਿਰਫ ਡੇਟਾ ਕਲੈਕਟ ਕਰਕੇ ਡੇਟੇ ਦਾ ਧਰਤੀ ਤੱਕ ਜਦੋਂ ਪਹੁੰਚਦੇ ਆ, ਜ਼ਮੀਨੀ ਲੈਵਲ ਦੀ ਉਹਨਾਂ ਕੋਲ ਇਨਫੋਰਮੇਸ਼ਨ ਹੁੰਦੀ ਆ, ਤਾਂ ਹੀ ਕੋਈ ਸਟੀਕ ਜਿਹੜਾ ਆ ਉਹਦੇ ਕੋਲ ਇਨਫੋਰਮੇਸ਼ਨ ਹੁੰਦੀ ਆ ਤੇ ਉਹਦਾ ਉਹ ਦਾਅਵਾ ਕਰ ਸਕਦਾ।
ਹੂੰ ਬਿਲਕੁਲ। ਹੂੰ
ਪਰ ਇਸ ਵਿਅਕਤੀ ਨੂੰ ਲੱਗਦਾ ਹੈ ਕਿ ਇਸ ਵਾਰ ਵਰਤਿਆ ਗਿਆ ਬੀਜੇਪੀ ਵੱਲੋਂ ਕਿ ਇਸ ਤਰ੍ਹਾਂ ਦਾ ਦਾਅਵਾ ਕੀਤਾ ਜਾਵੇ ਕਿ ਲੋਕਾਂ 'ਚ ਭਰੋਸਾ ਪੈਦਾ ਹੋਵੇ ਕਿ ਬੀਜੇਪੀ ਵਾਪਸ ਆ ਰਹੀ ਆ।
ਹੂੰ ਜੀ।
ਇਹੋ ਕੰਮ ਐਗਜ਼ਿਟ ਪੋਲ ਦੇ ਵਿੱਚੋਂ ਵੀ ਜਿਹੜਾ ਉਹ ਕਰਾਇਆ ਗਿਆ ਸੀਗਾ, ਦੋ ਤਿੰਨ ਦਿਨ ਲੋਕਾਂ 'ਚ ਬੱਲੇ ਬੱਲੇ ਕਰਵਾਈ ਗਈ ਸੀ, ਪਰ ਉਹਨਾਂ ਦੇ ਦਾਅਵੇ ਜਿਹੜੇ ਆ ਇਹ ਪੂਰੇ ਨਹੀਂ ਉਤਰੇ।
ਹੂੰ ਜੀ।
ਜੇ ਕਿਤੇ ਨੇੜੇ ਤੇੜੇ ਰਹੇ ਆ ਤੇ ਉਹ ਜੋਗਿੰਦਰ ਯਾਦਵ ਹੋਰਾਂ ਦੇ ਰਹੇ ਆ, ਉਹਨਾਂ ਨੇ ਬੜੇ ਸੰਕੋਚ ਕਰਕੇ ਸਾਰੇ ਦਾਅਵੇ ਕੀਤੇ ਸੀਗੇ, ਤੇ ਉਹਨਾਂ ਦੀ ਵੀ ਇਸ ਵੇਲੇ ਕਾਫੀ ਚਰਚਾ ਹੈ ਕਿ ਉਹਨਾਂ ਨੇ ਜੋ ਕਿਹਾ ਸੀ ਲਗਭਗ ਉਹਦੇ ਨੇੜੇ ਤੇੜੇ ਰਿਹਾ।
ਹੂੰ ਜੀ। ਹੂੰ ਜੀ ਜੀ ਬਿਲਕੁਲ। ਅ, ਅਗਲੀ ਗੱਲ ਕਰੀਏ, ਐਨ ਡੀ ਏ ਦੀ ਜਿਹੜੀ ਬੈਠਕ ਹੋਈ ਆ ਉਸ ਦੇ ਵਿੱਚ ਸੰਸਦੀ ਦਲ ਦੀ ਜਿਹੜੀ ਬੈਠਕ ਹੋਈ ਐਨ ਡੀ ਏ ਦੇ, ਉਸ ਦੇ ਵਿੱਚ ਨਰਿੰਦਰ ਮੋਦੀ ਜਿਹੜੇ ਨੇ ਅ, ਉਹਨਾਂ ਨੂੰ ਇਸ ਬੈਠਕ ਦੇ ਵਿੱਚ ਸੰਸਦੀ ਦਲ ਦਾ ਨੇਤਾ ਜਿਹੜਾ ਆ ਉਹ ਚੁਣ ਲਿਆ ਗਿਆ ਆ।
ਜੀ, ਐਨ ਡੀ ਏ ਦੀ ਜਿਹੜੀ ਮੀਟਿੰਗ ਹੋਈ ਆ ਉਹਦੇ ਵਿੱਚ ਜਿਵੇਂ ਤੁਸੀਂ ਦੱਸ ਹੀ ਰਹੇ ਹੋ, ਪ੍ਰਧਾਨ ਮੰਤਰੀ ਵਾਸਤੇ ਆਪਣਾ ਆਗੂ ਜਿਹੜਾ ਆ ਉਹ ਚੁਣ ਲਿਆ ਗਿਆ ਆ।
ਹੂੰ
ਫਿਰ ਇੱਕ ਵਾਰ ਪੁਰਾਣੇ ਪ੍ਰਧਾਨ ਮੰਤਰੀ ਜਿਹੜੇ ਹੁੰਦੇ ਸੀ ਸ਼੍ਰੀ ਦਵਿੰਦਰ ਨਰਿੰਦਰ ਮੋਦੀ ਨੇ, ਤੇ ਉਹਨਾਂ ਦਾ ਨਾਂ ਪੇਸ਼ ਕੀਤਾ ਸੀਗਾ ਰਾਜਨਾਥ ਸਿੰਘ ਨੇ, ਤੇ ਜਿਹਨੂੰ ਸਰਬਸੰਮਤੀ ਨਾਲ ਮਨਜ਼ੂਰੀ ਦਿੱਤੀ ਗਈ।
ਜੀ ਜੀ। ਹੂੰ
ਤੇ ਟੀਡੀਪੀ ਦੇ ਮੁਖੀ ਚੰਦਰਬਾਬੂ ਨਾਇਡੂ ਤੇ ਬਿਹਾਰ ਦੇ ਮੁੱਖ ਮੰਤਰੀ ਨਿਤਿਸ਼ ਕੁਮਾਰ, ਜਿਨ੍ਹਾਂ ਬਾਰੇ ਬੜੀ ਚਰਚਾ ਚੱਲ ਰਹੀ ਸੀ ਕਿ ਉਹ ਸ਼ਾਇਦ ਕਿਹੋ ਜਿਹੀ ਪਲਟੀ ਮਾਰਨਗੇ, ਕੀ ਕਰਨਗੇ, ਕੀ ਨਹੀਂ ਕਰਨਗੇ।
ਹੂੰ
ਉਹ ਅਜੇ ਵੀ ਚੱਲ ਰਹੀ ਆ ਕਿ ਉਹਨਾਂ ਨੇ ਬਹੁਤ ਵੱਡੀਆਂ ਮੰਗਾਂ ਰੱਖੀਆਂ ਨੇ, ਉਹ ਅਲੱਗ ਚੀਜ਼ ਆ, ਪਰ ਉਹਨਾਂ ਨੇ ਉਹਨਾਂ ਦੇ ਨਾਲ ਸੀਗੇ।
ਜੀ ਜੀ। ਹੂੰ ਮੈਂ ਬੀਬੀਸੀ ਦੀ ਵੀ ਇੱਕ ਖਬਰ ਜਿਹੜੀ ਉਹ ਪੜ੍ਹ ਰਿਹਾ ਸੀਗਾ ਕਿ ਚੁਣੌਤੀਆਂ ਬਹੁਤ ਰਹਿਣਗੀਆਂ, ਚਾਹੇ ਇਸ ਵੇਲੇ ਸਾਰੇ ਇਕੱਠੇ ਹੋ ਕੇ ਸਰਕਾਰ ਬਣ ਜਾਏਗੀ, ਪਰ ਬੜਾ ਸੋਚ ਸਮਝ ਕੇ ਫੈਸਲਾ ਲੈਣ ਲੱਗਿਆ।
ਬਿਲਕੁਲ।
ਕਿਹਾ ਤੇ ਹੈਗਾ ਵਾ ਨਰਿੰਦਰ ਮੋਦੀ ਹੋਰਾਂ ਨੇ ਕਿ ਮੈਂ ਸਾਰਿਆਂ ਨੂੰ ਬਿਠਾ ਕੇ ਇੱਕ ਸਰਬਸੰਮਤੀ ਨਾਲ ਹੀ ਫੈਸਲਾ ਲਵਾਂਗਾ, ਪਰ ਵੱਡੀਆਂ ਚੁਣੌਤੀਆਂ ਰਹਿਣਗੀਆਂ।
ਨਹੀਂ, ਪ੍ਰਧਾਨ ਮੰਤਰੀ ਮੋਦੀ ਇਹ ਕਹਿ ਰਹੇ ਨੇ ਕਿ ਮੈਨੂੰ ਪਤਾ ਆ ਕਿ ਜਿਹੜਾ ਕੋਲੀਸ਼ਨ ਦਾ ਉਹ ਧਰਮ ਕੀ ਹੁੰਦਾ, ਪਰ ਦੂਜੇ ਪਾਸੇ ਜਿਸ ਤਰੀਕੇ ਦਾ ਉਹਨਾਂ ਦਾ ਬਿਹੇਵੀਅਰ ਰਿਹਾ ਪਿਛਲੇ ਸਮੇਂ ਤੋਂ, ਲੋਕ ਕਹਿੰਦੇ ਰਹੇ ਕਿ ਦੋ ਵਿਅਕਤੀ ਸਾਰਾ ਦੇਸ਼ ਚਲਾਉਂਦੇ ਰਹੇ, ਅਮਿਤ ਸ਼ਾਹ ਤੇ ਨਰਿੰਦਰ ਮੋਦੀ, ਤੇ ਜੇ ਤੀਜਾ ਵਿਅਕਤੀ ਕਿਸੇ ਦਾ ਨਾਂ ਆਉਂਦਾ ਸੀ ਤੇ ਉਹ ਅਡਾਨੀ ਦਾ ਨਾਂ ਆਉਂਦਾ ਸੀਗਾ ਕਿ ਜਿੰਨੇ ਫਾਇਦੇ ਉਹਨੂੰ ਪਹੁੰਚਾਏ ਜਾ ਰਹੇ ਆ, ਤੇ ਨਾ ਕਿਸੇ ਕੈਬਨਿਟ ਮਿਨਿਸਟਰ ਨੂੰ ਕਦੀ ਅਹਿਮੀਅਤ ਦਿੱਤੀ ਤੇ ਨਾ ਹੀ ਕਿਸੇ ਹੋਰ ਦੀ ਉਹਨਾਂ ਨੇ ਕਦੀ ਗੱਲ ਸੁਣੀ ਸੀਗੀ।
ਜੀ। ਹੂੰ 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 ਜੀ ਜੀ ਹੂੰ ਜੀ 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 ਹੂੰ ਜੀ
ਤੇ ਉਹਨਾਂ ਦੀ ਜਿਹੜਾ ਸੁਭਾਅ ਆ ਉਹ ਇੱਕ ਡਿਕਟੇਟਰ ਵਰਗਾ ਸੁਭਾਅ ਆ।
ਹੂੰ
ਇਸ ਕਰਕੇ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਕੀ ਪ੍ਰਧਾਨ ਮੰਤਰੀ ਮੋਦੀ ਆਪਣਾ ਸੁਭਾਅ ਇੰਨਾ ਬਦਲ ਲੈਣਗੇ ਕਿ ਉਹ ਆਪਣਾ ਉਸ ਤਰੀਕੇ ਦੀ ਸਾਰੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਕਰ ਸਕਿਆ ਕਰਨਗੇ ਕਿ ਸਾਰਿਆਂ ਨੂੰ ਨਾਲ ਲੈ ਕੇ ਕਹਿੰਦੇ ਤੇ ਸਭ।
ਹੂੰ ਗੱਲ ਜੀ ਹੂੰ ਜੀ
ਹੁਣ ਇੱਕ ਚੀਜ਼ ਜ਼ਰੂਰ ਉਹਨਾਂ ਦੀ ਭਾਸ਼ਾ 'ਚ ਉਸ ਦਿਨ ਦੀ ਬਦਲੀ ਨਜ਼ਰ ਆਉਂਦੀ ਆ। ਹੁਣ ਐਨਡੀਏ ਦਾ ਪਰਿਵਾਰ, ਐਨਡੀਏ ਦਾ ਪਰਿਵਾਰ ਕਹਿ ਰਿਹਾ, ਹਾਲਾਂਕਿ ਉਹਨਾਂ ਪਹਿਲੇ ਦਿਨ ਵੀ ਦੋ ਸੌ ਚਾਲੀ ਸੀਟਾਂ ਆਉਣ ਦੇ ਬਾਵਜੂਦ ਵੀ
ਹੂੰ ਪਹਿਲਾਂ ਬੀਜੇਪੀ ਨੂੰ ਭੁੱਲ ਕੇ ਮੋਦੀ ਮੋਦੀ ਕਰਦੇ ਸੀਗੇ।
ਹਾਂ ਮੋਦੀ ਮੋਦੀ ਕਦੀ ਬੀਜੇਪੀ ਨਹੀਂ ਕਿਹਾ, ਇੱਥੋਂ ਤੱਕ ਕਿ ਨੱਡਾ ਸਾਹਿਬ ਨੇ ਕਿਹਾ ਸਾਨੂੰ ਆਰਐਸਐਸ ਦੀ ਵੀ ਲੋੜ ਨਹੀਂ ਆ।
ਹੂੰ ਜੀ ਹੂੰ
ਤੇ ਸ਼ਾਇਦ ਜੇ ਕਿਤੇ ਯਾਰ ਕੀ ਉਸ ਤਰ੍ਹਾਂ ਦੀ ਜਿੱਤ ਪ੍ਰਾਪਤ ਕਰ ਜਾਂਦੇ ਤੇ ਉਹ ਕਹਿੰਦੇ ਕਿ ਸਾਨੂੰ ਬੀਜੇਪੀ ਪਾਰਟੀ ਦੀ ਵੀ ਲੋੜ ਨਹੀਂ ਆ, ਸਾਡੇ ਵਾਸਤੇ ਤੇ ਮੋਦੀ ਦਾ ਚਿਹਰਾ ਹੀ ਆ।
ਹਾਂਜੀ
ਚਿਹਰੇ ਤੇ ਇਲੈਕਸ਼ਨ ਲੜੀ ਇਹਨਾਂ ਨੇ, ਦੂਜੀ ਧਿਰ ਨੇ ਮੁੱਦਿਆਂ ਤੇ ਇਲੈਕਸ਼ਨ ਲੜੀ ਆ।
ਬਿਲਕੁਲ ਬਿਲਕੁਲ
ਤੇ ਇੱਕ ਹਮੇਸ਼ਾ ਹੀ ਇਹ ਸੁੱਟਦੇ ਆ ਪਿਛਲੀਆਂ ਚੋਣਾਂ 'ਚ ਵੀ ਜੇ ਮੋਦੀ ਦੇ ਸਾਹਮਣੇ ਕੌਣ, ਤੇ ਉਹਦੇ ਵਿੱਚ ਆਪੋਜੀਸ਼ਨ ਐਰਕੀ ਨਹੀਂ ਫਸੀ, ਕਿਉਂਕਿ ਇਹ ਜਦੋਂ ਕਰਦੇ ਸੀ ਤੇ ਉਹਨਾਂ ਨੂੰ ਐ ਲੱਗਦਾ ਸੀ ਕਿ ਮੋਦੀ ਵਰਗਾ ਕੋਈ ਹੋਰ ਲੀਡਰ ਦੂਜੇ ਆਪੋਜੀਸ਼ਨ ਕੋਲ ਹੈਗਾ ਨਹੀਂਗਾ।
ਹੂੰ ਹੂੰ ਜੀ ਹੂੰ ਹੂੰ
ਹਾਲਾਂਕਿ ਉਹਨਾਂ ਨੇ ਕਾਫੀ ਸਖਤ ਮਿਹਨਤ ਕਰਕੇ ਕਾਫੀ ਜ਼ਿਆਦਾ ਇੰਪਰੂਵ ਕੀਤਾ ਤੇ ਇਹਨਾਂ ਦੀਆਂ ਸੀਟਾਂ ਘਟੀਆਂ ਨੇ, ਪਰ ਕਿਉਂਕਿ ਇਹਨਾਂ ਦੇ ਸੁਭਾਅ ਦੇ ਉੱਤੇ ਸ਼ੱਕ ਕੀਤਾ ਜਾਂਦਾ ਲੋਕਾਂ ਦਾ, ਤੇ ਪਰ ਅੱਜ ਕੱਲ੍ਹ ਅੱਜ ਕੱਲ੍ਹ ਥੋੜ੍ਹਾ ਜਿਹਾ ਸੁਭਾਅ ਤੇ ਬਦਲਣਾ ਪਿਆ ਉਹਨਾਂ ਨੂੰ।
ਹੂੰ ਜਿਸ ਤਰ੍ਹਾਂ ਗੱਲਾਂ ਬਦਲਦੇ ਨੇ ਉਸੇ ਤਰ੍ਹਾਂ ਹੁਣ ਸੁਭਾਅ ਵੀ ਬਦਲਣਾ ਪਏਗਾ। ਹੂੰ ਹੂੰ ਜੀ ਜੀ ਹੂੰ
ਹੁਣ ਐਨਡੀਏ ਦਾ ਪਰਿਵਾਰ ਕਹਿਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਅੱਗੇ ਚੱਲ ਕੇ ਇਹ ਜਿਹੜੇ ਦੋ ਵਿਅਕਤੀ ਆ ਨਾ ਜਿਹੜੇ ਇਹਨਾਂ ਨੂੰ ਸਪੋਰਟ ਕਰ ਰਹੇ ਆ, ਇਹਨਾਂ ਦੇ ਸੁਭਾਅ ਬਾਰੇ ਵੀ ਲੋਕਾਂ ਨੂੰ ਹੈ ਕਿ ਇਹ ਬੜੇ ਜਿਸ ਤਰ੍ਹਾਂ ਆਪਣੀ ਸਟੇਟ ਵਾਸਤੇ ਜਾਂ ਆਪਣੇ ਵਾਸਤੇ ਜਿਹੜੀਆਂ ਉਹ ਸ਼ਰਤਾਂ ਰੱਖਦੇ ਆ ਨਾ, ਉਹ ਬੜੀਆਂ ਸਖਤ ਤੇ ਮਜ਼ਬੂਤੀ ਨਾਲ ਰੱਖਦੇ ਆ।
ਹੂੰ ਹੂੰ
ਇਹ ਵੀ ਕੋਈ ਸਧਾਰਨ ਵਿਅਕਤੀ ਨਹੀਂ, ਇਹ ਵੀ ਹੰਢੇ ਹੋਏ ਵਿਅਕਤੀ ਆ ਤੇ ਕਿਸੇ ਹੱਦ ਤੱਕ ਇਹ ਪ੍ਰਧਾਨ ਮੰਤਰੀ ਮੋਦੀ ਤੋਂ ਵੀ ਸੀਨੀਅਰ ਵਿਅਕਤੀ ਨੇ ਜੇ ਉੱਦਾਂ ਵੇਖਿਆ ਜਾਵੇ ਤਾਂ।
ਜੀ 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 ਹੂੰ ਹੂੰ ਪਰ ਇਹ ਕਹਿੰਦੇ ਆ ਕਿ ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ ਹੈ ਕਿ ਗੱਠਜੋੜ ਦੀ ਸਰਕਾਰ ਦੇ ਵਿੱਚ ਨਰਿੰਦਰ ਮੋਦੀ ਜਿਹੜੇ ਕੰਮ ਕਰਨਗੇ।
ਤੇ ਇਹ ਇਸ ਕਰਕੇ ਇਹਨਾਂ ਦੇ ਉੱਤੇ
ਕਹਿੰਦੇ ਮੁੱਖ ਮੰਤਰੀ ਰਹਿੰਦਿਆਂ ਵੀ ਕਦੀ ਇਸ ਤਰ੍ਹਾਂ ਨਹੀਂ ਕੰਮ ਕੀਤਾ ਤੇ ਪ੍ਰਧਾਨ ਮੰਤਰੀ ਵੀ ਦੋ ਟਰਮਾਂ 'ਚ ਨਹੀਂ ਕੀਤਾ, ਕਾਫੀ ਔਖਾ ਹੋਏਗਾ ਉਹਨਾਂ ਦੇ ਸੁਭਾਅ ਦੇ ਮੁਤਾਬਕ।
ਬਿਲਕੁਲ ਬਿਲਕੁਲ ਜੀ। ਹੁਣ ਹੁਣ ਜਿਹੜੀਆਂ ਇਹ ਚੱਲ ਰਹੀਆਂ ਕਿ ਬਦਲਾਅ ਜਿਹੜਾ ਉਹਨਾਂ ਦੇ ਸੁਭਾਅ 'ਚ ਉਹਦੀ ਭਿਣਕ ਪੈਣੀ ਸ਼ੁਰੂ ਹੋ ਗਈ ਲੋਕਾਂ ਨੂੰ।
ਜੀ ਹੂੰ ਜੀ ਜੀ
ਉਹ ਕਹਿੰਦੇ ਆ ਕਿ ਇੱਕ ਤੇ ਉਹ ਬਾਰ-ਬਾਰ ਕਹਿ ਰਹੇ ਕਿ ਮੈਂ ਸਰਬਸੰਮਤੀ ਯਕੀਨੀ ਬਣਾਉਂਗਾ, ਤੇ ਦੂਜਾ ਉਹ ਐਨਡੀਏ ਦਾ ਸ਼ਬਦ ਜਿਹੜਾ ਘੜੀ ਮੁੜੀ ਵਰਤਣ ਲੱਗ ਗਏ, ਹੁਣ ਮੋਦੀ ਮੋਦੀ ਕਰਨੋਂ ਥੋੜ੍ਹੇ ਜਿਹੇ ਘਟੇ ਆ ਜਿਵੇਂ ਤੁਸੀਂ ਦੱਸਿਆ ਆ।
ਜੀ ਜੀ
ਤੇ ਉਹ ਸਰਕਾਰ ਚਲਾਉਣ ਲਈ ਉਹ ਕਹਿੰਦੇ ਮੈਨੂੰ ਪਤਾ ਆ ਕਿ ਸਹਿਮਤੀ ਬਣਾਉਣੀ ਬਹੁਤ ਜ਼ਰੂਰੀ ਆ ਤੇ ਮੈਂ ਦੇਸ਼ ਨੂੰ ਚਲਾਉਣ ਲਈ ਸਰਬਸੰਮਤੀ ਦੇ ਨਾਲ ਹੀ ਸਾਰੇ ਫੈਸਲੇ ਕਰਿਆ ਕਰੂੰਗਾ।
ਹੂੰ
ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਦੇਸ਼ ਵਾਸੀਆਂ ਨੂੰ ਭਰੋਸਾ ਦਿਵਾਉਣਾ ਕਿ ਜਿੱਦਾਂ ਤੁਸੀਂ ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਆ, ਅਸੀਂ ਸਰਬਸੰਮਤੀ ਦੇ ਨਾਲ ਹੀ ਉਹਦੀ ਜਿਹੜੀ ਸਾਡੀ ਡਿਊਟੀ ਉਹਨੂੰ ਪੂਰੀ ਕਰਾਂਗੇ।
ਹੂੰ ਹੂੰ ਜੀ ਹੂੰ ਜੀ ਹੂੰ
ਕਹਿ ਤੇ ਰਹੇ ਆ, ਦੇਖਦੇ ਆ ਕਿ ਉਹ ਤੇ ਕਿੰਨਾ ਕੁ ਖਰਾ ਉਤਰਦੇ ਆ।
ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਫਾਰੂਕ ਅਬਦੁੱਲਾ ਹੋਰਾਂ ਨੇ ਕਿਹਾ ਹੈ ਕਿ ਇਸ ਵਾਰੀ ਜਿਹੜੀ ਆਪੋਜੀਸ਼ਨ ਹੈ ਕਾਫੀ ਸਟਰੋਂਗ ਹੈ।
ਬਿਲਕੁਲ ਜੀ, ਉਹਨਾਂ ਨੇ ਕਿਹਾ ਕਿ ਲੋਕਾਂ ਨੇ ਜਿਹੜਾ ਫੈਸਲਾ ਦਿੱਤਾ ਉਹ ਸਾਡੇ ਸਿਰ ਮੱਥੇ ਆ, ਤੇ ਆਪੋਜੀਸ਼ਨ ਦਾ ਸਟਰੋਂਗ ਹੋਣਾ ਡੈਮੋਕ੍ਰੇਸੀ 'ਚ ਬਹੁਤ ਜ਼ਰੂਰੀ ਹੁੰਦਾ ਆ।
ਹੂੰ ਹੂੰ ਜੀ। ਹੂੰ
ਤੇ ਅੱਗੇ ਵਰਗੀਆਂ ਮਨਮਾਨੀਆਂ ਜਿਹੜੀਆਂ ਕਰਦੇ ਰਹੇ ਬੀਜੇਪੀ ਪਾਰਟੀ ਜਾਂ ਇਹਨਾਂ ਦੇ ਜਿਹੜੇ ਵੱਡੇ ਲੀਡਰ ਨੇ, ਇਹ ਦੋ ਜਿਨ੍ਹਾਂ ਦੇ ਅਸੀਂ ਨਾਂ ਲੈ ਰਹੇ ਹਾਂ ਬਾਰ-ਬਾਰ, ਉਹ ਐਰਕੀ ਉਹਨਾਂ ਦੇ ਉੱਤੇ ਅਸੀਂ ਜਿਹੜੀ ਆ ਉਹ ਨਕੇਲ ਪਾ ਕੇ ਰੱਖਾਂਗੇ, ਇਹਨਾਂ ਨੂੰ ਇਸ ਤਰ੍ਹਾਂ ਖੁੱਲੀ ਛੁੱਟੀ ਨਹੀਂ ਦਾਂਗੇ ਕਿ ਉਹ ਜੋ ਮਰਜ਼ੀ ਕਰੀ ਜਾਣ।
ਹੂੰ ਜੀ। ਹੂੰ
ਇਸ ਵਾਰ ਸਾਡੀ ਭੂਮਿਕਾ ਵੀ ਜਿਹੜੀ ਆ, ਕਿਉਂਕਿ ਜਿਹੜਾ ਆਪੋਜੀਸ਼ਨ ਪਾਰਟੀ ਹੁੰਦੀ ਹੈ ਨਾ, ਜਿਹੜੇ ਨੁਮਾਇੰਦੇ ਉਹਨਾਂ ਦੇ ਜਾਂਦੇ, ਉਹ ਵੀ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਤੇ ਉਹਨਾਂ ਦਾ ਹੱਕ ਹੁੰਦਾ ਉਹਨਾਂ ਨੂੰ ਸਵਾਲ ਕਰਨ ਦਾ।
ਹੂੰ ਹੂੰ ਜੀ। ਹੂੰ
ਇਹਨਾਂ ਦਾ ਹਾਲਤ ਇਹ ਬਣੀ ਸੀ, ਜਿੱਦਾਂ ਆਪਾਂ ਕੱਲ ਗੱਲ ਕਰ ਰਹੇ ਸੀ ਉਹਦੀ ਜਿਹੜੀ ਅਮੇਠੀ ਤੋਂ ਹਾਰੀ ਹੈ ਸਮਿਤਰੀ ਕੀ
ਸਮਿਤ ਇਰਾਨੀ ਜੀ।
ਇਰਾਨੀ, ਤੇ ਉਹ ਜਿਸ ਤਰੀਕੇ ਨਾਲ ਪਾਰਲੀਮੈਂਟ ਦੇ ਵਿੱਚ ਬੋਲਣ ਦਾ ਅਭਿਆਸ ਸੀਗਾ, ਜਿਸ ਤਰੀਕੇ ਨਾਲ ਦੂਜਿਆਂ ਨੂੰ ਚੁੱਪ ਕਰਾਉਂਦੇ ਸੀ।
ਜੀ।
ਇੱਕ ਹੋਰ ਸੀਗੇ, ਤੁਹਾਨੂੰ ਯਾਦ ਹੋਣਾ, ਇੱਕ ਬਸਪਾ ਦਾ ਐਮਪੀ ਸੀ, ਉਹਨੂੰ ਕਿਸ ਤਰੀਕੇ ਨਾਲ ਉਹਨੇ ਭੱਦੀ ਸ਼ਬਦਾਵਲੀ ਵਰਤੀ ਸੀ।
ਹੂੰ
ਉਹ ਕਹਿੰਦੇ ਇਦਾਂ ਦੀ ਅਧਿਕਾਰ ਹੈ ਕਿ ਇਹਨਾਂ ਨੂੰ ਨਹੀਂ ਦਿਆਂਗੇ ਵੀ ਇਹ ਜੋ ਮਰਜ਼ੀ ਕਰਨ, ਐਰਕੀ ਅਸੀਂ ਸਟਰੋਂਗ ਸਟਰੋਂਗਲੀ ਇਹਨਾਂ ਦਾ ਮੁਕਾਬਲਾ ਕਰਾਂਗੇ।
ਬਿਲਕੁਲ। ਮੋਦੀ ਸਾਹਿਬ ਦੇ ਨਾਲ ਨਾਲ ਜਿੰਨੇ ਵੀ ਇਹਨਾਂ ਦੀ ਪਾਰਟੀ ਦੀ ਲੀਡਰਸ਼ਿਪ ਆ ਜਾਂ ਸੀਨੀਅਰ ਨੇਤਾ ਨੇ, ਸਾਰਿਆਂ ਨੂੰ ਜ਼ਬਾਨ ਦੇ ਉੱਤੇ ਲਗਾਮ ਰੱਖਣੀ ਪਏਗੀ ਇਸ ਵਾਰ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਪਹਿਲਾਂ ਬੋਲਦੇ ਰਹੇ ਆ ਤੇ ਕੋਈ ਪੁੱਛਦਾ ਨਹੀਂ ਰਿਹਾ, ਜੋ ਗੱਲ ਨਹੀਂ ਕਰਦਾ ਰਿਹਾ। ਸੋ ਇਸ ਵਾਰ ਨਿਰਭਰ ਕਰਦਾ ਹੈ ਕਿ ਤੁਸੀਂ ਸਪੋਰਟ ਲੈ ਕੇ ਚੱਲ ਰਹੇ ਹੋ ਤੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਵੀ ਚੱਲਣਾ ਪਏਗਾ ਤੇ ਨਾਲ ਬੋਲਣ ਲੱਗਿਆਂ ਵੀ ਵੇਖਣਾ ਪਏਗਾ।
ਬਿਲਕੁਲ ਬਿਲਕੁਲ, ਹਾਂਜੀ।
ਜੀ ਜੀ ਬਿਲਕੁਲ। ਅਗਲੀ ਗੱਲ ਜਿਹੜੀ ਉਹ ਕਰਦੇ, ਨੇਪਾਲ ਦੇ ਪ੍ਰਧਾਨ ਮੰਤਰੀ ਜਿਹੜੇ ਨੇ ਪੁਸ਼ਪਾ ਕਮਲ ਦਹਿਲ ਜਿਹੜੇ ਆ ਉਹ ਪ੍ਰਚੰਡ ਨੇ ਦਿੱਲੀ ਆਉਣ ਤੋਂ ਪਹਿਲਾਂ ਨੇਪਾਲ ਸਰਕਾਰ ਨੇ ਭਾਰਤ ਅਤੇ ਅਮਰੀਕਾ ਸਮੇਤ ਗਿਆਰਾਂ ਦੇਸ਼ਾਂ ਦੇ ਵਿੱਚੋਂ ਜਿਹੜੇ ਆ ਉਹ ਕੰਮ ਕਰ ਰਹੇ ਆਪਣੇ ਰਾਜਦੂਤਾਂ ਨੂੰ ਜਿਹੜਾ ਬੁਲਾਇਆ ਵਾ।
ਉਹ ਹਰਿੰਦਰ ਇਦਾਂ ਆ ਕਿ ਜਿਹੜੀ ਨੇਪਾਲ 'ਚ ਵੀ ਸਰਕਾਰ ਹੈ ਨਾ, ਉਹਦਾ ਵੀ ਇਦਾਂ ਹੀ ਹਾਲਤ ਰਿਹਾ, ਉੱਥੇ ਵੀ ਕਲੀਸ਼ਨਾਂ ਬਣਦੀਆਂ ਨੇ ਕਈ ਵਾਰ, ਮਤਲਬ ਉਹ ਇਲੈਕਸ਼ਨ ਦੇ ਇੱਕ ਵਾਰੀ ਇਲੈਕਸ਼ਨ ਦੇ ਮੈਂਡੇਟ ਦੇ ਵਿੱਚ ਹੀ ਚਾਰ ਚਾਰ ਵਾਰੀ ਉੱਥੇ ਬਦਲ ਜਾਂਦੇ ਆ।
ਹੂੰ ਹੂੰ ਹੂੰ
ਪਰ ਜਿਹੜੇ ਹੁਣ ਉਹਨਾਂ ਦੇ ਪ੍ਰਾਈਮ ਮਿਨਿਸਟਰ ਨੇ, ਉਹ ਹੈਗੇ ਨੇ ਮਾਓਵਾਦੀ ਇੱਕ ਗਰੁੱਪ ਹੈ, ਉਹਦੇ ਲੀਡਰ Punjab ਤੋਂ ਇੱਥੋਂ ਚੰਡੀਗੜ੍ਹ ਯੂਨੀਵਰਸਿਟੀ ਤੋਂ ਹੀ ਪੜ੍ਹ ਕੇ ਗਏ ਹੋਏ ਆ।
ਹੂੰ ਹੂੰ ਜੀ।
ਤੇ ਉਹ ਪਹਿਲਾਂ ਜਿਹੜੇ ਸੀ ਉਹਨਾਂ ਦਾ ਗੱਠਜੋੜ ਹੈਗਾ ਸੀ ਉੱਥੋਂ ਦੀ ਕਾਂਗਰਸ ਦੇ ਨਾਲ, ਤੇ ਜਿਹੜੇ ਗਿਆਰਾਂ ਉਹਨਾਂ ਨੇ ਬਦਲੇ ਨੇ ਆਪਣੇ ਰਾਜਦੂਤ, ਉਹ ਜਿਹੜੀ ਉੱਥੋਂ ਦੀ ਕਾਂਗਰਸ ਹੈ ਉਹਦੇ ਖਾਤੇ ਦੇ ਸੀਗੇ ਵਿਅਕਤੀ, ਤੇ ਉਹ ਹੁਣ ਉਹਨਾਂ ਨੇ ਸਾਰਿਆਂ ਨੂੰ ਜਿਹੜਾ ਵਾ ਉਹ ਬਦਲ ਦਿੱਤਾ, ਕਿਉਂਕਿ ਉਹਨਾਂ ਦੀ ਜਿਹੜੀ ਹੁਣ ਆ ਨਵਾਂ ਗੱਠਜੋੜ ਆ ਗਿਆ, ਤੇ ਉਹ ਨਵੇਂ ਗੱਠਜੋੜ ਵਾਲੇ ਬੰਦਿਆਂ ਨੂੰ ਮੌਕਾ ਦੇਣ ਦੀ ਕਰਕੇ ਉਹਨਾਂ ਨੇ ਲੱਗਦਾ ਹੈ ਕਿ ਉਹ ਗਿਆਰਾਂ ਬੰਦਿਆਂ ਨੂੰ ਉੱਥੋਂ ਬਦਲ ਦਿੱਤਾ ਆ।
ਹੂੰ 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 ਹੂੰ
ਤੇ ਇਹ ਉਹਨਾਂ ਦੀ ਇੱਕ ਰੂਟੀਨ ਜਿਹਾ ਮੈਟਰ ਉੱਥੋਂ ਦਾ ਵੀ ਬਣ ਗਿਆ ਜੀ। ਇਹ ਨਹੀਂ ਸਮਝ ਲੱਗਦੀ ਕਿ ਉੱਥੇ ਵੀ ਕਿਸ ਤਰੀਕੇ ਨਾਲ ਜਿਹੜਾ ਵਾ ਉਹ ਸਰਕਾਰ ਚੱਲਦੀ ਆ।
ਹੂੰ ਜੀ
ਸੋ ਗਿਆਰਾਂ ਜਿਹੜੇ ਬਦਲੇ ਨੇ ਰਾਜਦੂਤ, ਉਹਨਾਂ 'ਚ ਭਾਰਤ ਦਾ ਜਿਹੜਾ ਰਾਜਦੂਤ ਸੀਗਾ ਉਹਨਾਂ ਦਾ ਨਾਂ ਡਾਕਟਰ ਸ਼ੰਕਰ ਸ਼ਰਮਾ ਸੀਗਾ, ਉਹਨਾਂ ਨੂੰ ਅਮਰੀਕਾ 'ਚ ਰਾਜਦੂਤ ਸੀਗੇ ਸ਼੍ਰੀਧਰ ਖੱਤਰੀ, ਬਰਤਾਨੀਆ ਦਾ ਰਾਜਦੂਤ, ਕੋਰੀਆ ਉੱਤਰੀ ਉੱਤਰੀ ਕੋਰੀਆ ਦਾ, Qatar, Spain, Denmark, Israel, Saudi Arab, Malaysia ਤੇ ਪੁਰਤਗਾਲ, ਇਹ ਇਹਨਾਂ ਦੇ ਜਿਹੜੇ ਰਾਜਦੂਤ ਸੀਗੇ ਇਹ ਸਾਰੇ ਜਿਹੜੇ ਆ ਉਹ ਉਹਨਾਂ ਬਦਲ ਦਿੱਤੇ ਆ, ਕਿਉਂਕਿ ਉਹ ਨੇਪਾਲੀ ਕਾਂਗਰਸ ਦੇ ਕੋਟੇ 'ਚੋਂ ਸੀਗੇ ਤੇ ਹੁਣ ਉਹਨਾਂ ਦਾ ਜਿਹੜਾ ਗੱਠਜੋੜ ਆ ਉਹ ਦੂਜੀ ਪਾਰਟੀ ਨਾਲ ਹੋ ਗਿਆ ਪ੍ਰਚੰਡ ਹੋਰਾਂ ਦਾ, ਤੇ ਹੁਣ ਹੋ ਸਕਦਾ ਕਿ ਉਹਨਾਂ ਨਾਲ ਮਿਲ ਕੇ ਬੈਠ ਕੇ, ਜਿੱਦਾਂ ਆਪਾਂ ਇੰਡੀਆ 'ਚ ਕਹਿੰਦੇ ਸਰਬਸੰਮਤੀ, ਇਦਾਂ ਦੀ ਕੋਈ ਸਰਬਸੰਮਤੀ ਬਣਾ ਕੇ ਰਾਜਦੂਤਾਂ ਦੀਆਂ ਨਿਯੁਕਤੀਆਂ ਵੀ ਕਰਨਗੇ।
ਜੀ। ਹੂੰ ਜੀ। ਹੂੰ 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 ਜੀ। ਨੈਸ਼ਨਲ ਕਾਂਗਰਸ ਪਾਰਟੀ ਦੇ ਮੁਖੀ ਅਜੀਤ ਪਵਾਰ ਨੇ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਹਾਰ ਹੋਈ ਆ ਤੇ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਆ ਉਹਨਾਂ ਨੂੰ ਲੈ ਕੇ ਤਿਆਰੀਆਂ ਦੀ ਸਮੀਖਿਆ ਕਰਨ ਦੇ ਲਈ ਆਪਣੇ ਸਾਰੇ ਵਿਧਾਇਕਾਂ ਦੀ ਮੀਟਿੰਗ ਜਿਹੜੀ ਉਹ ਬੁਲਾਈ ਹੈ।
ਆਪਾਂ ਜਾਣਦੇ ਹਾਂ ਕਿ ਜਿਸ ਤਰੀਕੇ ਨਾਲ ਪਿਛਲੇ ਸਮੇਂ ਮਹਾਰਾਸ਼ਟਰ 'ਚ ਬੀਜੇਪੀ ਨੇ ਭੰਨਤੋੜ ਕੀਤੀ ਪਾਰਟੀਆਂ ਦੀ, ਉद्धਵ ਠਾਕਰੇ ਹਰਾਂ ਦੀ ਪਾਰਟੀ ਨਹੀਂ ਤੋੜੀ, ਪਾਰਟੀ ਦਾ ਸਿੰਬਲ ਵੀ ਖੋਹ ਲਿਆ।
ਹੂੰ ਹੂੰ
ਇਸੇ ਤਰ੍ਹਾਂ ਹੀ ਜਿਹੜੇ ਬੜੇ ਘਾਘ ਸਿਆਸਤਦਾਨ ਨੇ ਪਵਾਰ ਸਾਹਿਬ, ਉਹਨਾਂ ਦੀ ਪਾਰਟੀ ਨੂੰ ਵੀ ਤੋੜਤਾ ਤੇ ਉਹਨਾਂ ਦੇ ਭਤੀਜੇ ਕੋਲੋਂ ਬਗਾਵਤ ਕਰਾਤੀ।
ਜੀ। ਹੂੰ ਹੂੰ
ਹੋਇਆ ਇਹ ਕਿ ਅਜੇ ਜਿਹੜਾ ਏਕਨਾਥ ਸ਼ਿੰਦੇ ਆ ਉਹ ਤੇ ਸੱਤ ਸੀਟਾਂ ਲੈਣ 'ਚ ਕਾਮਯਾਬ ਹੋ ਗਿਆ, ਪਰ ਇਹਨਾਂ ਨੂੰ ਸਿਰਫ ਇੱਕੋ ਹੀ ਸੀਟ ਮਿਲੀ ਆ।
ਹੂੰ ਜੀ।
ਪ੍ਰਫੁੱਲ ਮੇਰੇ ਖਿਆਲ ਹੈਗੇ ਸੀ ਪਵਾਰ ਕੇ ਕਿਹੜੇ, ਉਹਨਾਂ ਨੂੰ ਮਿਲੀ ਆ। ਉਹ ਪਹਿਲਾਂ ਮਿਨਿਸਟਰ ਵੀ ਰਹੇ ਆ, ਮੇਰੇ ਖਿਆਲ ਜਹਾਜ਼ਰਾਨੀ ਮਿਨਿਸਟਰ ਹੁੰਦੇ ਸੀ ਉਹ ਵਾਜਪਾਈ ਦੀ ਸਰਕਾਰ ਵੇਲੇ ਵੀ।
ਜੀ। ਹੂੰ ਹੂੰ ਜੀ।
ਤੇ ਹੁਣ ਉਹਨਾਂ ਵਾਸਤੇ ਇੱਕ ਪਾਸੇ ਤੇ ਇਹ ਕਹਿ ਰਹੇ ਆ ਕਿ ਸਾਨੂੰ ਉਹਨਾਂ ਨੂੰ ਫਿਰ ਮੰਤਰੀ ਬਣਾਓ, ਦੂਜੇ ਪਾਸੇ ਆਪਣੀ ਹਾਲਤ ਇਹਨਾਂ ਦੀ ਹੈ ਕਿ ਇਹਨਾਂ ਮੀਟਿੰਗ ਸੱਦੀ ਆਪਣੇ ਐਮਐਲਏ ਦੀ, ਪੰਜ ਐਮਐਲਏ ਜਿਹੜੇ ਆ ਉਹ ਗਏ ਨਹੀਂ ਮੀਟਿੰਗ 'ਚ।
ਹੂੰ ਹੂੰ
ਕਿਹਾ ਇਹ ਜਾ ਰਿਹਾ ਹੈ ਕਿ ਕਿਉਂਕਿ ਜਿਹੜੇ ਸ਼ਰਦ ਪਵਾਰ ਆ ਉਹ ਵੀ ਬੜੇ ਐਕਸਪਰਟ ਨੇ ਇਹਨਾਂ ਕੰਮਾਂ 'ਚ, ਤੇ ਉਹਨਾਂ ਦੀ ਕਿਤੇ ਅੰਦਰ ਖਾਤੇ ਉਹਨਾਂ ਨਾਲ ਗੱਲ ਚੱਲ ਰਹੀ ਆ, ਤੇ ਜਿਹੜੀ ਆਉਣ ਵਾਲੀ ਵਿਧਾਨ ਸਭਾ ਦੀ ਇਲੈਕਸ਼ਨ ਹੋਏਗੀ ਉੱਥੇ ਕੋਈ ਨਵੀਂ ਚਿੱਤਰ ਵੀ ਸਾਹਮਣੇ ਆ ਸਕਦਾ ਸਾਰੇ ਦਾ ਸਾਰਾ, ਕਿਉਂਕਿ ਜਿਹੜਾ ਇਹ ਹੈਗਾ ਅਜੀਤ ਪਵਾਰ, ਜਾਂ ਤੇ ਕਿਉਂਕਿ ਇੱਥੇ ਬਹੁਤ ਸਾਰੇ ਕੇਸ ਸੀ, ਘੁਟਾਲੇ ਸੀ ਬੜੇ ਬੜੇ ਵੱਡੇ, ਤੇ ਆਪਣੀ ਜਾਨ ਬਚਾਉਣ ਲਈ ਬੀਜੇਪੀ 'ਚ ਗਿਆ ਸੀਗਾ, ਜਾਂ ਤੇ ਇਹਨੂੰ ਆਪਣੇ ਚਾਚੇ ਦੀ ਸ਼ਰਨ ਲੈਣੀ ਪਊਗੀ, ਜਾ ਕੇ ਮਾਫੀ ਮੰਗਣੀ ਪਊਗੀ, ਨਹੀਂ ਤੇ ਇਹਦਾ ਪੋਲੀਟੀਕਲ ਕੈਰੀਅਰ ਲਗਭਗ ਖਤਮ ਹੈ।
ਜੀ। ਹਾਂਜੀ ਹਾਂਜੀ। ਹੂੰ ਜੀ। ਹੂੰ ਹੂੰ ਹੂੰ
ਤੇ ਬੀਜੇਪੀ ਕਰਦੀ ਇਦਾਂ ਹੀ ਆ ਕਿ ਜਿਹੜੇ ਬੰਦੇ ਨੂੰ ਨਾਲ ਜੋੜਦੀ ਆ ਉਹਦੀ ਪਾਰਟੀ ਤੇ ਉਹਦਾ ਕੈਰੀਅਰ ਜਿਹੜਾ ਤਬਾਹ ਕਰ ਦਿੰਦੀ ਆ।
ਜੀ। ਹੂੰ ਬਿਲਕੁਲ।
ਇਹੋ ਕੁਝ ਇਹਦੇ ਨਾਲ ਹੋਇਆ।
ਹੂੰ ਹੂੰ ਹੂੰ
ਉद्धਵ ਠਾਕਰੇ ਡਟਿਆ ਰਿਹਾ, ਉਹ ਅੜਿਆ ਰਿਹਾ, ਆਪਣੇ ਪਿਤਾ ਦੀ ਤਰ੍ਹਾਂ ਇੱਕ ਬਹਾਦਰੀ ਤਰ੍ਹਾਂ ਲੜਿਆ ਤੇ ਉਹਨੇ ਫਿਰ ਵਾਪਸੀ ਕੀਤੀ ਆ।
ਹੂੰ ਜੀ। ਜੀ।
ਹਾਲਾਂ ਉਹਦੇ ਕੋਲ ਸਿੰਬਲ ਖੋਹ ਲਿਆ ਸੀ ਤੇ ਉਹ ਕਿਸ ਤਰੀਕੇ ਨਾਲ ਦੁਬਾਰਾ ਸਟੈਂਡ ਕੀਤੇ ਆ, ਤੇ ਹੁਣ ਇਹਨਾਂ ਨੂੰ ਖਤਰਾ ਪਿਆ ਹੋਇਆ ਕਿ ਸਾਡੇ ਜਿਹੜੇ ਹੁਣ ਏਕਨਾਥ ਸ਼ਿੰਦੇ ਦੀ ਜਿਹੜੀ ਸਰਕਾਰ ਆ ਉਹ ਵੀ ਟੁੱਟ ਸਕਦੀ ਹੈ, ਇਲੈਕਸ਼ਨ ਤੋਂ ਪਹਿਲਾਂ ਵੀ ਟੁੱਟ ਸਕਦੀ ਹੈ।
ਹੂੰ ਜੀ। ਹੂੰ ਬਿਲਕੁਲ। ਅਕਾਲੀ ਦਲ ਦਾ ਹਾਲ ਜਿਹੜਾ ਉਹ ਵੀ ਅਸੀਂ ਦੇਖ ਹੀ ਰਹੇ ਹਾਂ ਕੀ ਹੋਇਆ ਤੇ ਕਿਵੇਂ ਹੋਇਆ ਵਾ।
ਬਿਲਕੁਲ।
ਅਗਲੀ ਹੈ ਇੰਟਰਨੈਸ਼ਨਲ ਖਬਰਾਂ ਜਿਹੜੀਆਂ ਨੇ ਉਹਨਾਂ ਦੇ ਉੱਤੇ ਗੱਲ ਜਿਹੜੀ ਆ ਕਰਦੇ ਹਾਂ। ਰੂਸ ਨੇ ਇਸ ਹਫਤੇ ਮੁੱਖ ਊਰਜਾ ਸਹੂਲਤਾਂ ਤੇ ਹਮਲਾ ਕਰਨ ਦੀ ਆਪਣੀ ਰਣਨੀਤੀ ਜਿਹੜੀ ਆ ਉਹ ਜਾਰੀ ਰੱਖੀ ਹੈ।
ਯੂਕਰੇਨ ਦਾ ਇਹ ਹੈਗਾ ਜੀ ਕਲੇਮ ਕਿ ਜਿਹੜਾ ਰਸ਼ੀਆ ਆ, ਕਿਉਂਕਿ ਰਸ਼ੀਆ ਤਗੜਾ ਮੁਲਕ ਆ ਤੇ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਆਪਾਂ ਰੋਜ਼ ਹੀ ਗੱਲ ਕਰਦੇ ਰਹੇ ਹਾਂ ਕਿ ਰਸ਼ੀਆ ਕਿਸੇ ਵੇਲੇ ਵੀ ਜਿਹੜਾ ਯੂਕਰੇਨ ਆ ਉਹਨੂੰ ਹਰਾ ਸਕਦਾ ਆ।
ਜੀ। ਹਾਂਜੀ।
ਦੂਜੇ ਪਾਸੇ ਬਹੁਤ ਸਾਰੇ ਹਥਿਆਰ ਜਿਹੜੇ ਆ ਇਹ ਯੂਰਪੀਅਨ ਮੁਲਕ ਤੇ ਅਮਰੀਕਾ ਉਹਨਾਂ ਨੂੰ ਮੁਹੱਈਆ ਕਰਾ ਰਿਹਾ ਆ, ਪਰ ਜਿਹੜੇ ਹੁਣ ਉਹ ਕਹਿ ਰਿਹਾ ਕਿ ਜਿਹੜੇ ਸਾਡੇ ਬਿਜਲੀ ਘਰ ਨੇ, ਪਾਵਰ ਪਲਾਂਟ ਨੇ, ਉਹਨਾਂ ਨੂੰ ਗਿਣ ਮਿੱਥ ਕੇ ਨਿਸ਼ਾਨਾ ਬਣਾ ਰਿਹਾ।
ਹੂੰ ਜੀ। ਹੂੰ
ਤੇ ਉਹਦੇ ਬਾਰੇ ਜਿਹੜੇ ਆ ਨਾ ਯੂਕਰੇਨ ਦੇ ਵੱਲੋਂ ਇਹ ਆ ਰਹੀ ਆ ਕਿ ਜਿਹੜੇ ਸਾਡੇ ਹਾਈਡ੍ਰੋਲਿਕ ਪਾਵਰ ਪਲਾਂਟ ਨੇ ਉਹ ਲਗਭਗ ਜਿਹੜੇ ਆ ਉਹ ਖਤਮ ਕਰਤੇ ਉਹਨਾਂ ਨੇ ਬੰਬਾਰੀ ਕਰਕੇ, ਤੇ ਉਸ ਇਲਾਕੇ ਨੂੰ ਸਾਰੇ ਨੂੰ ਕਾਰਡਨ ਕੀਤਾ ਹੋਇਆ ਤੇ ਲੋਕਾਂ ਨੂੰ ਔਰ ਉਹਨਾਂ ਰਸਤਿਆਂ ਤੇ ਵੀ ਨਹੀਂ ਜਾਣ ਦਿੱਤਾ ਰਿਹਾ।
ਜੀ। ਹੂੰ ਜੀ ਜੀ
ਲੋਕੀ ਦੂਰ ਦਰੇਡੇ ਵਾਲੇ ਪੁਲਾਂ ਤੋਂ ਕ੍ਰਾਸ ਕਰਕੇ ਇੱਧਰ ਉੱਧਰ ਜਾ ਰਹੇ ਆ, ਤੇ ਇਹਦੇ ਨਾਲ ਉਹਨਾਂ ਦਾ ਬਿਜਲੀ ਦਾ ਸੰਕਟ ਵੀ ਪੈਦਾ ਹੋ ਗਿਆ ਤੇ ਟ੍ਰੈਫਿਕ ਦਾ ਤੇ ਬਲੌਕ ਹੋਈ ਹੋਈ ਆ।
ਹੂੰ ਹੂੰ ਹੂੰ
ਤੇ ਉਹ ਆਪਣੇ ਵਸਨੀਕਾਂ ਨੂੰ ਕਹਿੰਦੇ ਆ ਕਿ ਉਹ ਤੁਸੀਂ ਜਿਹੜੇ ਦੂਰ ਨੇੜੇ ਵਾਲੇ ਪੁਲ ਉਧਰੋਂ ਲੰਘ ਜਾਓ, ਇਸ ਪਾਸੇ ਨਾ ਜਾਓ। ਯਾਨੀ ਕਿ ਬਹੁਤ ਵੱਡੀ ਤਬਾਹੀ ਦਾ ਸਾਹਮਣਾ ਜਿਹੜਾ ਵਾ ਉਹ ਯੂਕਰੇਨ ਨੂੰ ਕਰਨਾ ਪੈ ਰਿਹਾ।
ਹੂੰ
ਪਰ ਯੂਕਰੇਨ ਜਿਹੜਾ ਉਹ ਲੜਾਈ 'ਚ ਉਸੇ ਤਰ੍ਹਾਂ ਹੀ ਉਲਝਿਆ ਹੋਇਆ।
ਹੂੰ
ਕੱਲ੍ਹ ਹੀ ਆਪਾਂ ਖਬਰ ਕੀਤੀ ਕਿ ਰਸ਼ੀਆ ਨੇ ਕਿਹਾ ਕਿ ਜੇ ਤੁਸੀਂ ਹਥਿਆਰ ਦਿੰਦੇ ਰਹੇ ਇਹਨਾਂ ਨੂੰ ਤੇ ਅਸੀਂ ਵੀ ਫਿਰ ਜਿਹੜੇ ਆਪਣੇ ਹਥਿਆਰ ਆ ਬਾਕੀ ਮੁਲਕਾਂ ਨੂੰ ਵੇਚਣੇ ਸ਼ੁਰੂ ਕਰਾਂਗੇ, ਜਿਹੜੇ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਵੇਚ ਨਹੀਂ ਸਕਦੇ।
ਹੂੰ
ਤੇ ਉਹਨਾਂ ਨੇ ਐਟਮ ਬੰਬ ਚਲਾਉਣ ਦੀ ਵੀ ਧਮਕੀ ਦਿੱਤੀ ਆ ਵੀ ਜੇ ਤੁਸੀਂ ਇਦਾਂ ਹੀ ਕਰਦੇ ਰਹੇ ਤੇ ਕਰਾਂਗੇ।
ਹੂੰ ਹੂੰ ਬਿਲਕੁਲ।
ਪਰ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਹਥਿਆਰ ਬਣਾਉਣ ਵਾਲੇ ਮੁਲਕ ਆ, ਯੂਕਰੇਨ ਨੂੰ ਕੋਈ ਬਹੁਤ ਉਮਦਾ ਹਥਿਆਰ ਨਹੀਂ ਦੇ ਰਹੇ।
ਹੂੰ
ਜਿਹੜੇ ਉਹੋ ਜਿਹੇ ਹਥਿਆਰ ਜਿੱਦਾਂ ਉਹ ਦੀਵਾਲੀ ਤੇ ਠੁੱਸ ਹੋਏ ਪਟਾਕੇ ਨਹੀਂ ਚੱਲਦੇ, ਉਹ ਠੁੱਸ ਹੋਏ ਪਟਾਕੇ ਜਿਹੜੇ ਆ ਉਹ ਦੇ ਰਹੇ ਆ, ਤੇ ਜਾਂ ਜਿਹੜੇ ਨਵੇਂ ਉਹ ਹਥਿਆਰ ਜਿਹੜੇ ਅਜੇ ਚਲਾਏ ਨਹੀਂ ਕਦੀ, ਉਹ ਟੈਸਟ ਕਰਨ ਲਈ ਜਿਹੜੇ ਆ ਉਹ ਦੇ ਰਹੇ ਆ।
ਜੀ। ਹੂੰ ਹੂੰ ਜੀ।
ਤੇ ਅਮਰੀਕਾ ਹਮੇਸ਼ਾ ਹੀ ਇਦਾਂ ਕਰਦਾ ਰਿਹਾ ਕਿ ਜਿੱਥੇ ਕਿਤੇ ਜੰਗ ਛੇੜੀ ਆ ਉੱਥੇ ਆਪਣੇ ਹਥਿਆਰ ਵੀ ਟੈਸਟ ਕਰਦਾ ਰਿਹਾ ਤੇ ਪੁਰਾਣਾ ਜਿਹੜਾ ਅਸਲਾ ਬਰਬਾਦ ਹੋ ਰਿਹਾ ਸੀ, ਐਕਸਪਾਇਰ ਹੋ ਰਿਹਾ ਸੀ, ਉਹਨੂੰ ਵੀ ਵੇਚ ਦਿੰਦਾ ਰਿਹਾ ਤੇ ਉਹ ਤੋਂ ਪੈਸੇ ਬਣਾਉਂਦਾ ਰਿਹਾ।
ਹੂੰ ਹੂੰ ਜੀ। ਕੇਂਦਰੀ ਗਾਜ਼ਾ ਦੇ ਵਿੱਚ ਕਹਿੰਦੇ ਸੰਯੁਕਤ ਰਾਸ਼ਟਰ ਦੁਆਰਾ ਚਲਾਏ ਜਾ ਰਹੇ ਇੱਕ ਸਕੂਲ ਦੇ ਉੱਤੇ ਇਜ਼ਰਾਈਲੀ ਹਵਾਈ ਹਮਲੇ ਦੇ ਵਿੱਚ ਦਰਜਨਾਂ ਲੋਕ ਮਾਰੇ ਗਏ।
ਇਹ ਬੜੀ ਵੱਡੀ ਖਬਰ ਹੈ ਹਰਿੰਦਰ, ਕਿਉਂਕਿ ਅਮਰੀਕਾ ਲਿਪ ਸਿੰਪਥੀ ਤੇ ਕਰਦਾ ਸੀਗਾ ਦੂਜੇ ਇੱਕ ਪਾਸੇ ਕਿ ਸਾਡੇ ਜਿਹੜੇ ਆ ਇਜ਼ਰਾਈਲ ਵਧੀਕੀ ਕਰ ਰਿਹਾ ਵਾ, ਮਾੜਾ ਮੋਟਾ ਕਹਿੰਦਾ ਸੀਗਾ, ਪਰ ਕਦੀ ਖੁੱਲ੍ਹ ਕੇ ਇਜ਼ਰਾਈਲ ਨੂੰ ਉਹਨਾਂ ਨੇ ਦਬਾਅ ਨਹੀਂ ਸੀ ਬਣਾਇਆ।
ਹੂੰ ਹੂੰ ਜੀ।
ਇੱਥੋਂ ਤੱਕ ਕਿ ਜਿਹੜੀਆਂ ਹਿਊਮਨ ਰਾਈਟਸ ਦੀਆਂ ਆਰਗੇਨਾਈਜੇਸ਼ਨਾਂ ਉਹਨਾਂ ਦੇ ਉੱਤੇ ਅਟੈਕ ਹੋਏ ਉਦੋਂ ਵੀ ਅਮਰੀਕਾ ਨਹੀਂ ਸੀ ਬੋਲਿਆ।
ਹੂੰ
ਤੇ ਰਫਾ ਦੇ ਉੱਤੇ ਜਦੋਂ ਹਮਲੇ ਹੋਏ ਆ ਤੇ ਅਮਰੀਕਾ ਨੇ ਕਾਫੀ ਸਖਤ ਸਟੈਂਡ ਲਿਆ ਸੀ ਵੀ ਤੁਸੀਂ ਇਹ ਨਹੀਂ ਕਰ ਸਕਦੇ, ਪਰ ਇਜ਼ਰਾਈਲ ਨੇ ਨਾ ਅਮਰੀਕਾ ਦੀ ਪਰਵਾਹ ਕੀਤੀ ਆ, ਨਾ ਯੂਨਾਈਟਿਡ ਨੇਸ਼ਨ ਦੀ ਪਰਵਾਹ ਕੀਤੀ ਆ।
ਹੂੰ ਹੂੰ
ਤੇ ਇੱਥੋਂ ਤੱਕ ਕਿ ਯੂਨਾਈਟਿਡ ਨੇਸ਼ਨ ਦੇ ਵੱਲੋਂ ਅੱਗੇ ਇੱਕ ਜਿਹੜੀਆਂ ਸਰਵਿਸ ਦਿੰਦੀ ਸੀਗੀ ਸੰਸਥਾ, ਉਹਦੇ ਤੇ ਮਿੱਥ ਕੇ ਹਮਲਾ ਕੀਤਾ ਸੀ ਇਹਨਾਂ ਨੇ।
ਹੂੰ ਜੀ।
ਉਹਨਾਂ ਦੀਆਂ ਦੋ ਗੱਡੀਆਂ ਉਦੋਂ ਉਡਾਈਆਂ ਸੀਗੀਆਂ, ਉਦੋਂ ਬੜੀ ਇਹਨਾਂ ਦੀ ਚਰਚਾ ਹੋਈ ਸੀਗੀ।
ਹੂੰ
ਤੇ ਹੁਣ ਅਮਰੀਕਾ ਦੇ ਮਨਾ ਕਰਨ ਦੇ ਬਾਵਜੂਦ ਜਿਹੜਾ ਯੂਐਨ ਵੱਲੋਂ ਇੱਕ ਸਕੂਲ ਚਲਾਇਆ ਜਾ ਰਿਹਾ ਸੀ ਉਹਦੇ ਵਿੱਚ ਕੋਈ ਸ਼ੈਲਟਰ ਲੈ ਕੇ ਬੈਠੇ ਹੋਏ ਰਿਫਿਊਜੀ, ਉਹਨਾਂ ਦੇ ਉੱਤੇ ਇਹਨਾਂ ਅਟੈਕ ਕੀਤਾ।
ਹੂੰ ਹੂੰ
ਤੇ ਇਹਨਾਂ ਨੇ ਕਿਹਾ ਕਿ ਉੱਥੇ ਅਸੀਂ ਵੀਹ ਤੋਂ ਤੀਹ ਹਮਾਸ ਦੇ ਜਿਹੜੇ ਟੈਰਰਿਸਟ ਸੀਗੇ ਉਹਨਾਂ ਨੂੰ ਮਾਰ ਦਿੱਤਾ।
ਹੂੰ ਹੂੰ
ਤੇ ਪਹਿਲੀ ਵਾਰ ਹੋਇਆ ਕਿ ਅਮਰੀਕਾ ਕਾਫੀ ਸਖਤ ਹੋਇਆ ਤੇ ਉਹਨਾਂ ਕਿਹਾ ਵੀ ਜਿਹੜੇ ਤੁਸੀਂ ਵੀਹ ਜਾਂ ਤੀਹ ਬੰਦੇ ਕਹਿੰਦੇ ਹਮਾਸ ਦੇ ਮਾਰੇ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਸਾਨੂੰ ਦੱਸੋ, ਸਾਨੂੰ ਦੱਸੋ ਵੀ ਉਹ ਕਿਹੜੇ ਬੰਦੇ ਸੀ, ਤੁਸੀਂ ਗਲਤ ਟਾਰਗੇਟ ਕੀਤਾ ਤੇ ਯੂਐਨ ਦੇ ਸਕੂਲ ਦੇ ਉੱਤੇ ਹਮਲਾ ਕੀਤਾ ਜਿਹਦੇ ਨਾਲ ਆਮ ਨਾਗਰਿਕਾਂ ਦੀ ਜਿਹੜੀ ਆ ਉਹ ਹੋਈ ਆ, ਮੌਤ ਹੋਈ ਆ।
ਜੀ। ਹੂੰ ਜੀ। ਹੂੰ ਹੂੰ
ਇਹ ਤੋਂ ਪਹਿਲਾਂ ਵੀ ਕੁਝ ਦਿਨ ਤੁਹਾਨੂੰ ਪਤਾ ਇੱਕ ਟੈਂਟਾਂ ਦੇ ਉੱਤੇ ਅੱਗ ਲਾਉਣ ਵਾਲੇ ਹਥਿਆਰਾਂ ਨਾਲ ਹਮਲਾ ਕੀਤਾ ਸੀ, ਜਿਹਦੇ 'ਚ ਬਹੁਤ ਸਾਰੇ ਲੋਕ ਝੁਲਸ ਕੇ ਮਰ ਗਏ ਸੀ।
ਹੂੰ ਬਿਲਕੁਲ। ਹਾਂਜੀ ਹਾਂਜੀ।
ਸੋ ਜਿਹੜੀਆਂ ਇਹਨਾਂ ਦੀਆਂ ਜ਼ਿਆਦਤੀਆਂ ਨੇ ਉਹ ਲਗਾਤਾਰ ਜਾਰੀ ਆ।
ਹੂੰ
ਕਈ ਵੀਡੀਓ ਤੇ ਇਦਾਂ ਦੀਆਂ ਹਰਿੰਦਰ ਆ ਰਹੀਆਂ ਨੇ ਕਿ ਜਿਹੜੇ ਜਿਹੜੇ ਥਾਵਾਂ ਤੇ ਘਰਾਂ 'ਚ ਵੜਦੇ ਉਹਨਾਂ ਦੇ ਪੁਲਿਸ ਵਾਲੇ ਪੁਲਿਸ ਵਾਲੇ ਜਾਂ ਫੌਜ ਵਾਲੇ ਕਹਿ ਲਓ, ਉਹ ਜਿਹੜੀਆਂ ਵੂਮਨ ਦੇ ਕੱਪੜੇ ਹੁੰਦੇ ਆ, ਅੰਡਰ ਗਾਰਮੈਂਟਸ ਹੁੰਦੇ ਆ, ਉਹ ਆਪਣੀ ਵਰਦੀ ਦੇ ਉੱਤੇ ਪਾ ਪਾ ਕੇ ਲੋਕਾਂ ਨੂੰ ਦਿਖਾਉਂਦੇ ਤੇ ਫੋਟੋ ਖਿਚਾਉਂਦੇ ਆ, ਜਸ਼ਨ ਮਨਾਉਂਦੇ ਦਿਖਾਏ ਆ।
ਹੂੰ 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 ਹੂੰ
ਤੇ ਇਹ ਵੈਸੇ ਫੌਜ ਭਾਵੇਂ ਕਿਸੇ ਮੁਲਕ ਦੀ ਵੀ ਹੋਵੇ, ਇਹ ਹਮੇਸ਼ਾ ਹੀ ਕਿਹਾ ਜਾਂਦਾ ਆ ਕਿ ਜਦੋਂ ਕਿਤੇ ਫੌਜ ਗਰਾਊਂਡ ਤੇ ਜਾਂਦੀ ਆ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਵੀ ਕਾਫੀ ਰੋਲੀ ਜਾਂਦੀ ਆ।
ਹੂੰ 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 ਹੂੰ
ਇਹ ਗੱਲ ਬਾਰ-ਬਾਰ ਸਾਹਮਣੇ ਆਉਂਦੀ ਰਹੀ ਆ।
ਹੂੰ
ਇਹ ਸਾਰੀਆਂ ਫੌਜਾਂ ਦੇ ਉੱਤੇ ਲਗਭਗ ਇੱਕੋ ਜਿਹੀ ਆ।
ਬਿਲਕੁਲ। ਹੂੰ
ਭਾਰਤ ਵਿੱਚ ਵੀ ਅਸੀਂ ਬਹੁਤ ਵਾਰ ਵੇਖਿਆ, ਨਾਗਾਲੈਂਡ, ਮਿਜ਼ੋਰਮ 'ਚ ਜਦੋਂ ਦਬਾਉਂਦੇ ਸੀ ਉਦੋਂ ਈਵਨ ਦੋ ਸਾਡੀਆਂ ਸਿੱਖ ਰੈਜੀਮੈਂਟਾਂ ਤੇ ਵੀ ਇਹ ਲੱਗਦਾ ਸੀ ਕਿ ਇਹ ਲੋਕਾਂ ਦੇ ਉੱਤੇ ਤਸ਼ੱਦਦ ਕਰਦੇ ਆ ਤੇ ਔਰਤਾਂ ਨਾਲ ਬੇਇੱਜ਼ਤੀ ਕਰਦੇ ਆ।
ਹੂੰ ਹੂੰ ਜੀ। ਹੂੰ
ਜੰਮੂ ਕਸ਼ਮੀਰ 'ਚ ਲਗਾਤਾਰ ਅਸੀਂ ਵੇਖਦੇ ਆਏ ਆ ਤੇ ਆਪਰੇਸ਼ਨ ਬਲੂ ਸਟਾਰ ਦੇ ਵੇਲੇ ਅਸੀਂ Punjab 'ਚ ਵੀ ਇਹਦਾ ਨਜ਼ਾਰਾ ਤੱਕਿਆ ਕਿ ਕਿਸ ਤਰੀਕੇ ਨਾਲ ਜਿਹੜੀ C R P F, B S F ਤੇ ਜਿਹੜੀ ਫੌਜ ਕੁਝ ਸਮੇਂ ਲਈ ਲੱਗੀ ਸੀ, ਉਹਨਾਂ ਦਾ ਬਿਹੇਵੀਅਰ ਲੋਕਾਂ ਪ੍ਰਤੀ ਕੀ ਸੀ ਤੇ ਕਿਸ ਤਰ੍ਹਾਂ ਉਹ ਵਧੀਕੀਆਂ ਆਮ ਹੀ ਕਰ ਜਾਂਦੇ ਸੀਗੇ।
ਹੂੰ ਬਿਲਕੁਲ। ਹੂੰ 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 ਜੀ ਬਿਲਕੁਲ। ਆਪਣੇ ਕੋਲ ਸਮਾਂ ਜਿਹੜਾ ਅਜੇ ਹੈਗਾ ਦੋ ਚਾਰ ਮਿੰਟ ਦਾ, ਤੇ ਆਪਾਂ ਇੱਕ ਖਬਰ ਜਿਹੜੀ ਜਾਪਾਨ ਦੀ ਆ ਉਹ ਵੀ ਨਾਲ ਕਰ ਲਈਏ ਕਿ ਜਾਪਾਨ ਦੀ ਜਿਹੜੀ ਆ ਕਹਿੰਦੇ ਕਿ ਜਨਸੰਖਿਆ ਜਿਹੜੀ ਆ ਉਹ ਘਟ ਰਹੀ ਆ, ਤੇ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਇਹਦੇ ਉੱਤੇ ਉਹਨਾਂ ਨੇ ਇਹ ਇਸ ਨੂੰ ਦੇਖਿਆ ਹੈ ਤੇ ਹੁਣ ਅਗਾਂਹ ਕੀ ਉਹਦੇ ਉੱਤੇ ਜਿਹੜਾ ਹੈ ਉਹ ਕਰਨ ਜਾ ਰਹੇ ਆ।
ਇਹ ਹਰਿੰਦਰ ਬਹੁਤ ਸਾਰੇ ਯੂਰਪੀਅਨ ਮੁਲਕਾਂ ਦੀ ਪ੍ਰੋਬਲਮ ਆ ਕਿ ਜਿਹੜੀ ਜਨਮ ਦਰ ਆ ਉਹ ਡਿੱਗਦੀ ਜਾ ਰਹੀ ਆ।
ਜੀ। ਹੂੰ
ਤੇ ਵੈਸੇ ਕਹਿੰਦੇ ਆ ਕਿ ਦੋ ਪੁਆਇੰਟ ਸ਼ਾਇਦ ਚਾਰ ਜਾਂ ਦੋ ਪੁਆਇੰਟ ਤੋਂ ਉੱਤੇ, ਮਤਲਬ ਦੋ ਜਣੇ ਆ ਤੇ ਉਹਨਾਂ ਦੇ ਦੋ ਬੱਚੇ, ਤੇ ਹੁਣ ਜੇ ਬੈਲੈਂਸ ਰੱਖਣਾ ਆ ਆਪਣੀ ਦੇਸ਼ ਦੇ ਵਿੱਚ ਆਬਾਦੀ ਦਾ ਬੈਲੈਂਸ ਰੱਖਣਾ, ਤੇ ਕਈ ਵਾਰ ਇਹ ਕਿਹਾ ਜਾਂਦਾ ਕਿ ਜਿਹੜੀ ਵੱਧ ਆਬਾਦੀ ਆ ਉਹ ਬੜੀ ਘਾਟੇ ਦਾ ਸੌਦਾ ਹੁੰਦਾ।
ਬਿਲਕੁਲ। ਹੂੰ ਹਾਂਜੀ। ਜੀ। ਹੂੰ
ਜਿੱਦਾਂ ਚਾਈਨਾ ਨੇ ਆਪਣੇ ਤੇ ਰੋਕ ਲਾਈ ਸੀਗੇ ਕਿ ਇੱਕ ਕਪਲ ਇੱਕੋ ਬੱਚਾ ਪੈਦਾ ਕਰ ਸਕਦਾ, ਪਰ ਜਦੋਂ ਉਹਨਾਂ ਨੇ ਹੁਣ ਵੇਖਿਆ ਕਿ ਜਿਹੜੇ ਓਲਡ ਏਜ ਵਿਅਕਤੀ ਆ ਉਹ ਬਹੁਤ ਜ਼ਿਆਦਾ ਵੱਧ ਰਹੇ ਆ, ਕਿਉਂਕਿ ਹੁਣ ਲਾਈਫ ਸਪੈਨ ਵੱਧ ਗਿਆ ਵਾ ਸਾਰੇ ਮੁਲਕਾਂ ਦੇ ਵਿੱਚ, ਤੇ ਬਹੁਤ ਬਜ਼ੁਰਗਾਂ ਨੂੰ ਸਾਂਭਣਾ ਔਖਾ ਹੋ ਗਿਆ ਤੇ ਕੰਮ ਕਰਨ ਵਾਲੇ ਹੱਥ ਜਿਹੜੇ ਉਹ ਘੱਟ ਗਏ ਆ।
ਬਿਲਕੁਲ। ਹੂੰ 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 ਜੀ। ਬਿਲਕੁਲ।
ਇਸ ਕਰਕੇ ਹੀ ਅੰਦਾਜ਼ੇ ਲੱਗਦੇ ਸੀ ਕਿ ਭਾਰਤ ਵਿੱਚ ਨੌਜਵਾਨ ਜਿਹੜੇ ਆ ਉਹ ਦੁਨੀਆ 'ਚ ਸਭ ਤੋਂ ਜ਼ਿਆਦਾ ਆ ਤੇ ਭਵਿੱਖ ਜਿਹੜਾ ਉਹ ਭਾਰਤ ਦਾ ਆ, ਕਿਉਂਕਿ ਭਾਰਤ ਸੁਪਰ ਪਾਵਰ ਬਣੇਗਾ ਬੜੀ ਤੇਜ਼ੀ ਨਾਲ।
ਹੂੰ ਹਾਂਜੀ। ਹੂੰ ਜੀ।
ਤੇ ਚਾਈਨਾ ਦੇ ਵਿੱਚ ਕਿਉਂਕਿ ਬੁੱਢੇ ਜ਼ਿਆਦਾ ਹੋ ਗਏ ਤੇ ਉਹਨਾਂ ਦੀ ਜਿਹੜੀ ਇਕਨੋਮੀ ਉਹ ਡਾਊਨ ਹੋਊਗੀ।
ਹੂੰ
ਇਹ ਵੱਖਰੀ ਗੱਲ ਆ ਕਿ ਉਹਨਾਂ ਨੇ ਉਹ ਸਾਰੇ ਲਾਭ ਬੰਦ ਕੀਤੇ ਤੇ ਹੁਣ ਉਹ ਵੀ ਉਤਸ਼ਾਹ ਦੇ ਰਿਹਾ ਕਿ ਬੱਚੇ ਜਿਹੜੇ ਆ ਉਹ ਦੋ ਘੱਟੋ ਘੱਟ ਹੋਣੇ ਚਾਹੀਦੇ ਆ ਹਰ ਪਰਿਵਾਰ ਦੇ।
ਹੂੰ ਹੂੰ ਜੀ। ਹੂੰ
ਸੋ ਜਾਪਾਨ ਵਰਗੇ ਮੁਲਕ 'ਚ ਵੱਡੀ ਪ੍ਰੋਬਲਮ ਦਾ ਸਾਹਮਣਾ ਕਰ ਰਿਹਾ।
ਹੂੰ
ਜਨਮ ਦਰ ਜਿਹੜੀ ਆ ਇੱਕ ਪੁਆਇੰਟ ਦੋ ਛੇ ਤੋਂ ਵੀ ਘੱਟ ਕੇ ਇੱਕ ਪੁਆਇੰਟ ਦੋ ਜ਼ੀਰੋ ਹੋ ਗਈ ਆ, ਜਿਹਦਾ ਕਰਕੇ ਉੱਥੋਂ ਦੀ ਸਰਕਾਰ ਜਿਹੜੀ ਆ ਉਹ ਲੋਕਾਂ ਨੂੰ ਉਤਸ਼ਾਹਿਤ ਕਰ ਰਹੀ ਆ, ਡੇਟਿੰਗ ਦੀਆਂ ਐਪ ਨਵੀਆਂ ਬਣਾ ਰਹੀ ਆ ਕਿ ਤੁਸੀਂ ਕਿਸੇ ਤਰੀਕੇ ਨਾਲ ਜਿਹੜੀ ਇਹ ਜਨਮ ਦਰ ਆ ਇਹਨੂੰ ਮੇਨਟੇਨ ਕਰੋ ਤੇ ਓਨੇ ਕੁ ਸਾਨੂੰ ਨੌਜਵਾਨ ਜਾਂ ਬੱਚੇ ਚਾਹੀਦੇ ਆ ਜਿਹੜੇ ਵਰਕ ਫੋਰਸ ਜਿਹੜੀ ਬਣ ਸਕਣ ਤੇ ਦੇਸ਼ ਅੱਗੇ ਕੰਮ ਕਰਦਾ ਰਹਿ ਸਕੇ।
ਹੂੰ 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 ਜੀ। ਹੂੰ
ਲੱਖ ਮਸ਼ੀਨਾਂ ਆ ਗਈਆਂ, ਕੰਪਿਊਟਰ ਆ ਗਏ, ਪਰ ਮਨੁੱਖ ਦਾ ਬਦਲ ਨਹੀਂ ਆ।
ਬਿਲਕੁਲ ਬਿਲਕੁਲ।
ਉਹ ਆਪਣੇ ਗਾਣਾ ਹੈਗਾ ਨਾ ਸਤਿੰਦਰ ਸਰਤਾਜ ਦਾ, ਸਭ ਕੁਝ ਬਣ ਗਿਆ ਪਰ ਜਿਹੜਾ ਉਹ ਔਜ਼ਾਰ, ਜਿਹੜਾ ਗਾਣਾ ਉਹਨਾਂ ਦਾ ਕੁਦਰ ਹਾਂ ਸਭ ਕੁਝ ਬਣ ਗਿਆ ਪਰ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ।
ਹੂੰ ਜੀ। ਹੂੰ ਜੀ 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 ਬਿਲਕੁਲ, ਕੁਦਰਤ ਤੋਂ ਕੋਈ ਪਾਰ ਨਹੀਂ ਬਣਿਆ। ਬਿਲਕੁਲ। ਹੂੰ ਹੂੰ ਕੋਈ ਔਜ਼ਾਰ ਨਹੀਂ ਬਣਿਆ, ਬਿਲਕੁਲ।
ਤੇ ਮਨੁੱਖ ਦੀ ਲੋੜ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਚਾਹੇ ਆਟੋਮੈਟਿਕ ਗੱਡੀਆਂ ਆ ਜਾਣ, ਚਾਹੇ ਰਡਾਰ ਲੱਗ ਜਾਣ, ਚਾਹੇ ਕੰਪਿਊਟਰਾਈਜ਼ ਸਭ ਕੁਝ ਹੋ ਜੇ, ਪਰ ਉਹਦੇ ਪਿੱਛੇ ਵੀ ਜਿਹੜੀ ਮੇਨ ਫੋਰਸ ਆ ਉਹ ਮਨੁੱਖ ਆ, ਤੇ ਮਨੁੱਖ ਨੂੰ ਮਨਫੀ ਕਰਕੇ ਦੁਨੀਆ ਚੱਲਦੀ ਨਹੀਂ ਰੱਖੀ ਜਾ ਸਕਦੀ।
ਹੂੰ ਹੂੰ ਜੀ। ਬਿਲਕੁਲ ਜੀ ਗਿੱਲ ਸਾਹਿਬ, ਬਹੁਤ ਧੰਨਵਾਦ ਵਿਸਤਾਰਤ ਚਰਚਾ ਦੇ ਵਾਸਤੇ। ਸੋ ਖਬਰ ਚੌਵੀ ਬਾਈ ਸੱਤ ਦੇ ਉੱਤੇ ਅੱਜ ਦੇ ਲਈ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਨੂੰ ਫੀਡਬੈਕ ਦਿੰਦੇ ਰਹਿਣਾ। ਤੁਹਾਡੇ ਸੁਝਾਅ ਸਾਨੂੰ ਬਹੁਤ ਚੰਗੇ ਲੱਗਦੇ ਆ ਤੇ ਅਸੀਂ ਸੁਧਾਰ ਕਰਨ ਦੀ ਕੋਸ਼ਿਸ਼ ਵੀ ਕਰਦੇ ਹਾਂ ਤੇ ਕਰਦੇ ਵੀ ਰਹਾਂਗੇ। ਸੋ ਅੱਜ ਦਾ ਸਮਾਂ ਜਿਹੜਾ ਇੱਥੇ ਹੀ ਸਮਾਪਤ ਹੁੰਦਾ ਹੈ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ।